ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ ਜੀ। ਇਹ ਮੇਰੇ ਵੱਲੋਂ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਹੈ, ਮੇਰਾ ਮਾਲਕ ਮੇਰੀ ਅਰਦਾਸ ਬੇਨਤੀ ਜ਼ਰੂਰ ਪੂਰੀ ਕਰਦਾ, ਸੁਣਦਾ ਮੇਰੀ, ਕਹਿਣ ਦਾ ਮਤਲਬ। ਤੇ ਅਸੀਂ ਚਾਹੁੰਦੇ ਹਾਂ ਵੀ ਜੰਗ ਨਾ ਲੱਗੇ। ਸਾਰੇ ਇਹ ਜਿਹੜਾ ਚੱਲ ਰਿਹਾ ਤਣਾਅਪੂਰਨ ਬਣਿਆ ਹੋਇਆ ਦੋਨੇ ਦੇਸ਼ਾਂ ਦੇ ਵਿੱਚ, ਉਹ ਸਮਝ ਲਓ ਵੀ ਸਾਡੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਪਾਕਿਸਤਾਨ ਤੋਂ ਜਨਮ ਉਹਨਾਂ ਦਾ, ਹੈ ਨਾ। ਤੇ ਦੇਖ ਲਓ ਜੀ ਤੁਸੀਂ ਕਿੱਡੀ ਹੈ ਸਾਡੀ ਤਾਂ ਉਹ ਵੀ ਧਰਤੀ ਸਾਡੀ, ਉਹ ਇਹ ਵੀ ਧਰਤੀ ਸਾਡੀ ਉਹ। ਅਸੀਂ ਚਾਹੁੰਦੇ ਤਾਂ ਹੈ ਨਹੀਂ, ਪਰ ਕਹਿੰਦੇ ਹੁੰਦੇ ਵੀ ਜਿੱਕਣਾ ਨਾ ਫੰਗ ਦੀ ਇੱਲ ਬਣਾਉਣੀ, ਜਨਾਨੀਆਂ ਉਹ ਫੰਗ ਦੀਆਂ ਇੱਲ ਬਣਾ ਲੈਂਦੀਆਂ ਨੇ। ਹੱਲ ਗੱਲ ਉੱਡੀ ਹੈ ਨਹੀਂ ਜਿੱਡੀਆਂ ਜਿੱਡੀਆਂ ਇਹ ਸੋਚੀ ਬੈਠੀਆਂ ਨੇ। ਦਿਲ ਗੇਰੀ ਬੈਠੀ ਸੁਖਵੀਰ ਤਾਂ 2 ਦਿਨ ਤੇ ਬਿਮਾਰ ਚੱਲ ਰਹੀ ਹੈ ਜੀ ਇਹ।
ਲੈ।
ਅਸੀਂ ਇਹਨੂੰ ਪੁੱਛੀ ਜਾਂਦੇ ਹਾਂ ਸਾਰੇ ਜਣੇ, ਸੰਦੀਪ ਵੀ ਪੁੱਛਦੀ ਹੈ, ਸਾਰੇ ਪੁੱਛਦੇ ਆ ਵੀ ਤੈਨੂੰ ਤਕਲੀਫ ਕਿਆ, ਦੱਸ। ਅੱਜ ਮੇਰੇ ਸਹੁਰਿਆਂ ਦੇ ਵਿੱਚ ਅਜੇ ਅਖੰਡ ਪਾਠ ਸਾਹਿਬ ਦਾ ਭੋਗ ਸੀ ਚਾਚੇ ਦੇ ਘਰਾਂ, ਜਿਹੜੇ ਚਾਚਾ ਜਾਂਦਾ ਹੁੰਦਾ ਤੁਹਾਨੂੰ ਪਤਾ ਟੂਰ ਦੇ ਉੱਪਰ, ਉੱਥੇ ਨੂੰ ਵੀ ਨਹੀਂ ਜਾ ਹੋਇਆ, ਬਿਮਾਰ ਪਈ ਰਹੀ ਘਰਾਂ, ਹਾਏ ਦਵਾਈ, ਮੇਰਾ ਦਿਲ ਘਟਦਾ, ਮੇਰਾ ਫਲਾਣਾ ਢਿਮਕਾ। ਇਹਨੂੰ ਪੁੱਛਦੇ ਆਂ ਅਸੀਂ ਨਾਲੇ ਵੀ ਦੱਸ ਕਿਆ। ਹੁਣ ਜੱਦੀ ਭਾਬੀ ਆਈ ਹੈ, ਜੱਦਾ ਦਿਲ ਦੁਲ ਜਿਹਾ ਕਾਇਮ ਹੋ ਗਿਆ,
ਮੈਂ ਤਾਂ ਕਿਹਾ ਰੋਜ਼ ਆ ਜਾਇਆ ਕਰੋ।
ਜੱਦਾ ਦਿਲ ਦਾ ਕਾਇਮ ਹੈ।
ਅਹੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੇ ਇਹਨਾਂ ਨੇ ਘੱਟੋ ਘੱਟ, ਹਾਂ ਚੱਲ ਬੁਲਾ ਲਾ, ਫਤਿਹ ਬੁਲਾ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰੀ ਸਤਿ ਸ੍ਰੀ ਅਕਾਲ ਜੀ।
ਇੱਕ ਹਾਂ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਮੈਂ ਇਹ ਗੱਲ ਕਹਿਣੀ ਆ ਵੀ ਜਿਹੜੇ ਕਹਿੰਦੇ ਵੀ ਭਾਬੀ ਆਏ ਤੇ ਵੀ ਇਹ ਠੀਕ ਹੋ ਗਈ, ਮੈਂ
ਹੂੰ। ਹਾਂ
ਹਾਂ ਸਹੀ।
ਕਹਿੰਦੀ ਆ ਵੀ ਸਹੀਓ ਠੀਕ ਹੋ ਜਵੇ,
ਹੋਰ ਮੈਂ ਤਾਂ ਹੀ ਤਾਂ ਕਿਹਾ ਵੀ ਰੋਜ਼ ਆ ਜਾ ਕਰੋ।
ਹਾਂ ਹਾਂ,
ਵੀ ਸਹੀਓ ਠੀਕ ਹੋ ਜਵੇ, ਪਰ ਵੀ ਤੁਹਾਨੂੰ ਆਏ ਹੋ ਜਵੇ ਵੀ ਹਾਂ ਉਹਦੇ ਕਰਕੇ ਠੀਕ ਹੋ ਗਈ।
ਨਹੀਂ ਹੁਣ ਠੀਕ ਨਹੀਂ ਹੋਈ, ਤੇਰੇ ਸਾਹਮਣੇ ਠੀਕ ਨਹੀਂ ਹੈਗੀ।
ਮੈਂ ਇਹਨੂੰ ਆਪਣੇ ਕੋਲ ਗੋਦੀ 'ਚ ਲੈ ਲੂੰਗੀ
ਜਾ
ਹੂੰ।
ਠੀਕ ਹੋਣ ਵਾਸਤੇ।
ਗੋਦੀ 'ਚ ਲੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹੱਡ ਗੋਡੇ ਦੇਖ ਲਈ ਆਪਣੇ ਗੋਦੀ 'ਚ ਲੈ ਕੇ।
ਕੌਣ ਮੇਰੇ?
ਨਹੀਂ, ਜੇ ਕਹਿੰਦੇ ਹੁੰਦੇ ਨਾ ਕਿਸੇ ਨੂੰ ਠੀਕ ਕਰਨਾ ਹੋਵੇ।
ਕੋਈ ਗੱਲ ਨਹੀਂ, ਹੱਡ ਗੋਡੇ ਦਾ ਕੀ ਹੈ, ਹੱਡ ਗੋਡੇ ਕੁਛ ਨਹੀਂ
ਹਾਂ।
ਉਹ
ਹੁੰਦੇ,
ਨਹੀਂ, ਇੱਕ ਗੱਲ ਹੋਰ ਆ।
ਤਾਂ ਪਤਾ ਨਹੀਂ ਤੈਨੂੰ, ਉਹ ਕੋਕੇ ਕਿਹੜੇ ਚੜਦੇ ਆ?
ਵੀ ਟੁੱਟ ਜਾਣਗੇ। ਜੜਦੇ ਵੀ ਮੋਟੀ ਆ
ਆਪਣਾ ਤਾਂ ਐ ਟਿੱਕਾ ਐ ਇੱਲੇ ਦਾ ਵਿਚਾਰਾ ਆ, ਜਿਹੜੀ ਨੇਰੀ ਚੱਲੀ ਤੇ ਵਿਚਾਰਾ ਗਿਰਨ ਲੱਗਿਆ ਤਾਂ ਰੱਸੀਆਂ ਨਾਲ ਬੰਨਿਆ।
ਵੀ ਮੋਟੀ।
ਹਾਂ।
ਨਹੀਂ, ਕਹਿੰਦੇ ਹੁੰਦੇ ਨਾ ਕਿ ਵੀ ਦੁਆ ਨਾਲ ਦਵਾਈ ਨਾਲੋਂ ਦੁਆ ਚੰਗੀ ਹੁੰਦੀ ਆ।
ਹੂੰ।
ਉਹ ਕੰਮ ਆ।
ਸਹੀ ਗੱਲ।
ਹੁਣ ਦੀਦੀ ਨੇ ਆਉਂਦੇ ਨੇ ਪਹਿਲਾਂ ਮੈਂ ਨੱਠ ਕੇ ਆਈ ਏ ਵੀ ਸੁਖਵੀਰ ਥੱਲੇ ਪਈ ਹੈ, ਕੋਈ ਗੱਲ ਆ।
ਹਾਂ ਹਾਂ, ਨਹੀਂ ਮੈਂ ਉੱਪਰ ਪਿਆ ਤਾਂ ਕਿਤੇ, ਮੈਂ ਕਿਤੇ ਉੱਪਰ ਪਿਆ ਤਾਂ ਮੈਂ ਵੀ ਥੱਲੇ, ਫਿਰ ਮੈਨੂੰ ਕਿਉਂ ਨੀ ਲੱਤਾ ਵੀ ਗੋਦੀ 'ਚ ਉਹਨੇ ਤੈਨੂੰ ਲੈ ਲਿਆ, ਮੈਂ ਵੀ ਤਾਂ ਥੱਲੇ ਹੀ ਪਿਆ ਤਾ।
ਇਹਨੇ ਚੱਲ ਉਹ ਇਹਨਾਂ ਨੇ ਹਾਸੀ ਮਜ਼ਾਕ ਦੇ ਵਿੱਚ ਗੱਲ ਕਰ ਲਈ। ਉਹਨੇ ਆਉਂਦੀ ਨੇ ਪਹਿਲਾਂ ਮੈਨੂੰ ਗੋਦੀ 'ਚ ਲੱਤਾ ਵੀ ਕਿਆ ਹੋਇਆ। ਚੁੱਪ ਇੱਕ ਮਿੰਟ, ਉਹ ਕਿਉਂਕਿ ਸੱਚੀ ਉਹ ਸੀਰੀਅਸ ਗੱਲ ਇਹ ਆ ਵੀ ਬੰਦਾ ਨਾ ਥੋੜਾ ਜਿਹਾ ਮੋਹ ਮੁਹੱਬਤ ਨਾਲ ਵੀ ਠੀਕ ਹੋ ਜਾਂਦਾ ਹੁੰਦਾ। ਜਿਹਨੂੰ ਕਹਿੰਦਾ ਤੈਨੂੰ ਕਿਆ ਹੋ ਗਿਆ, ਇਹ ਡਾਕਟਰ ਕੋਲ ਘੁੰਮ ਗਿਆ ਮੈਂ, ਆਏ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ। ਇਹਦੇ ਵਿੱਚ ਵੀ ਦੀਦੀ ਬਹੁਤ ਫਰਕ ਹੁੰਦਾ।
ਨਹੀਂ ਫਿਰ ਮੈਨੂੰ ਆਏਂ ਦਾ ਫਿਰ ਨਹੀਂ ਵੀ ਤੂੰ ਆਏਂ ਕਰ, ਮੈਨੂੰ ਆਏਂ ਕਹਤੇ ਕਹਿੰਦੀ ਵੀ ਅਸੀਂ ਪ੍ਰੈਕਟਿਸ ਕਰਦੇ ਆਂ ਵੀ ਭਾਰਤ ਸਰਕਾਰ ਨੇ ਅਨਾਉਂਸ ਕੀਤਾ ਹੋਇਆ ਵੀ ਜਦੋਂ ਕਿਤੇ ਬੰਬ ਗੋਲਾ ਚੱਲਿਆ ਤਾਂ ਕਿਤੇ ਮੈਦਾਨ ਵਿੱਚ ਜਾ ਕੇ ਥੱਲੇ ਲੇਟ ਜਿਓ।
ਜਾਣੀ ਕਿ ਤੈਨੂੰ ਮੈਂ ਮੋਹ ਮੁਹੱਬਤ ਨਹੀਂ ਕਰਦੀ।
ਨਾ, ਆਏ ਨੀ, ਮੈਂ ਨਹੀਂ ਕਿਹਾ ਹੈਗਾ।
ਉਹ ਤਾਂ ਜਿੰਨੇ ਕੁ ਸਾਹ ਲਿਖੇ ਉਹ ਤਾਂ ਉਂਝ ਹਰ ਹੀਲੇ ਹੋਣਾ ਹੀ ਹੋਣਾ।
ਬਈ ਮੈਂ ਤਾਂ ਇਹੀ ਕਹਿੰਦੀ ਆ, ਪਰਮਾਤਮਾ ਨੂੰ ਇਹੀ ਅਰਦਾਸ ਕਰਦੀ ਆ ਵੀ ਦੇਖ ਭਾਈ, ਸਾਨੂੰ ਤੜਫਾਵੇ ਤਾਂ ਹੈ ਨਹੀਂ ਮਹਾਰਾਜ।
ਹੈਂ? ਹਾਂ
ਹੂੰ।
ਹਾਂ ਹਾਂ ਹਾਂ
ਠੀਕ ਹੈ ਗੱਲ?
ਤੋਰ ਲਿਆ।
ਜਦੀ ਉਹ ਕਰ ਦੇਵੇ ਬਸ, ਤੜਫਾਵੇ ਨਾ।
ਬਸ ਹਾਂ।
ਠੀਕ ਹੈ ਗੱਲ?
ਸਹੀ।
ਮਰਨਾ ਜੰਮਣਾ ਤਾਂ ਇੱਕ ਦਿਨ ਆ, ਬਾਰ
ਸਹੀ ਗੱਲ ਆ।
ਉਹ ਤਾਂ ਜਦ ਆ ਲੱਗੀ ਨਾ ਪੁੱਛਣਾ ਵੀ ਨਹੀਂ।
ਬਾਰ ਤਾਂ ਮਰਨਾ ਨਹੀਂ। ਹਾਂ, ਠੀਕ ਹੈ ਗੱਲ। ਪਰ ਇੱਕ ਗੱਲ ਇਹ ਆ, ਚੱਲ ਕਹਿੰਦੇ ਹੁੰਦੇ ਸਾਡੇ ਵਰਗਿਆਂ ਨੇ ਤਾਂ ਖਾ ਪੀ ਲਿਆ ਨਹੀਂ, ਜਿਹੜੇ ਛੋਟੇ ਛੋਟੇ ਬੱਚੇ ਆ ਜਿਨ੍ਹਾਂ ਨੇ ਕੋਈ ਹਾਲੇ ਕੋਈ ਦੇਖਿਆ ਨਹੀਂ ਕੁਛ ਵੀ, ਪਰ ਮਹਾਰਾਜ ਇਹ ਕੰਮ ਨਾ ਕਰੇ।
ਹੂੰ। ਆਂਟੀ ਨੂੰ ਲਿਆ ਕੇ ਦੇ। ਦੇਖਿਆ ਨੀ ਕੁਛ ਵੀ। ਆਂਟੀ ਨੂੰ ਲਿਆ ਕੇ ਦੇ।
ਹਾਂ।
ਆ ਚੀਕਾਂ ਜਿਹੀਆਂ ਕਿਉਂ ਵੱਜਦੀਆਂ?
ਦਰਅਸਲ ਇਹ ਕੰਮ ਨਹੀਂ ਹੋਣਾ ਚਾਹੀਦਾ
ਚਾਹੀਦਾ। ਹਾਂ, ਸਭ ਪਰਮਾਤਮਾ ਸਭ ਦੇ
ਫੇਰ ਹੋਵੇ।
ਦਰਅਸਲ। ਪਰ ਇੱਕ ਗੱਲ ਹੈਗੀ ਹੈ, ਜੇ ਇਹ ਕੰਮ ਨਹੀਂ ਹੁੰਦਾ ਤਾਂ ਜਿਵੇਂ ਹੁਣ ਪਿੱਛੇ ਉਹ ਅਟੈਕ ਕੀਤਾ ਸੀਗਾ, ਕਿੰਨੇ ਜਣੇ ਮਾਰਤੇ ਬੇਕਸੂਰ, ਤਾਂ ਕੱਲ ਨੂੰ ਤਾਂ ਕਿ ਸਾਨੂੰ ਵੀ ਮਾਰ ਦੇਣਗੇ ਅਗਲੇ।
ਬੱਚਿਆਂ ਨੂੰ। ਹਾਂ ਹਾਂ, ਫਿਰ ਇਹੀ ਤਾਂ ਚੱਕਰ ਆ, ਚੱਕਰ ਫਿਰ ਇਹੀ ਤਾਂ ਚੱਕਰ ਕਰਕੇ ਉਹ ਹੋ ਰਿਹਾ ਨਾ।
ਇਹ ਸਬਕ ਸਿਖਾਉਣਾ ਵੀ ਜ਼ਰੂਰੀ ਹੈ, ਹਨਾ?
ਹਾਂ,
ਪਰ ਉਹ ਕਹਿੰਦੇ ਹੁੰਦੇ ਵੀ ਜੇ ਬੰਦਾ ਮਾਫੀ ਮੂਫੀ ਜੀ ਮੰਗ ਕੇ ਕਹਿ ਦੇਵੇ ਵੀ ਹਾਂ ਵੀ ਸਾਤੇ ਗਲਤੀ ਹੋਈ ਹੈ ਜਾਂ ਆਪਣੇ ਆਪ ਨੂੰ ਸੁਧਾਰ, ਕਿਉਂਕਿ ਦੇਖੋ ਗਲਤੀ ਕਰਦੇ ਹੁੰਦੇ ਆ ਦੋ ਚਾਰ ਕੁ ਬੰਦੇ, ਭੁਗਤਣਾ ਸਾਰਿਆਂ ਨੂੰ ਪੈ ਜਾਂਦਾ।
ਗਲਤੀ ਹੋ ਹਾਂ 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 ਹਾਂ, ਸਾਰਿਆਂ ਨੂੰ ਪੈ ਜਾਂਦਾ, ਸੱਚੀ ਗੱਲ ਹੈ। ਸਹੀ।
ਉਹ ਖਬਰ ਨਹੀਂ ਕਿਹੜੇ ਹੈਗੇ ਨੇ ਮੂਰਖ ਲੋਕ ਉਹ, ਜਿਨ੍ਹਾਂ ਨੇ ਉਸ ਸਮੇਂ ਪਤਾ ਨਹੀਂ ਕੀ ਫੈਸਲਾ ਲਿੱਤਾ, ਕੀ ਦਿਮਾਗ 'ਚ ਚੱਲਦਾ ਤਾ ਉਹਨਾਂ ਦੇ, ਵੀ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ ਉਹਨਾਂ ਨੇ, ਹੈਂ ਹਨਾ?
ਹਾਂ, ਚੱਲਦਾ ਤਾਂ ਬਸ। ਹਾਂ, ਗੋਲੀਆਂ ਮਾਰੀਆਂ। ਹਾਂ ਹਾਂ, ਕਰਤਾ।
ਉਹਨਾਂ ਨੇ ਤਾਂ ਆਪਣਾ ਕਰਮ ਕਰਤਾ, ਪਰ ਆ ਹੁਣ ਜਿਹੜੀ ਬਿਪਤਾ ਕਿੱਡੀ ਬੜੀ ਖੜੀ ਹੋ ਗਈ, ਕਿੰਨੇ ਲੋਕਾਂ ਦੇ ਦਿਲ ਹੈ।
ਹਾਂ, ਲੋਕਾਂ ਦੀ।
ਸੁਖਬੀਰ ਦੇ ਪਰਸੋਂ ਦੀ ਪਈ ਹੈ ਇਹ, ਜਦਾਂ ਪਤਾ ਲੱਗਾ ਵੀ ਜੰਗ ਲੱਗ ਜਾਣੀ ਹੈ।
ਹਾਂ
ਹੈਂ
ਇੱਕ 8 ਵਜੇ ਲਾਈਟਾਂ ਬੰਦ ਆ ਸਭ ਨੂੰ।
ਹਾਸੇ ਵਾਲੀ ਗੱਲਾਂ ਨਹੀਂ ਹੈਗੀਆਂ ਇਹ, ਠੀਕ ਆ।
ਆ ਕਿਹੜੀਆਂ ਮੈਂ ਦੱਸ ਵੇ ਕਰ ਆ ਤਾਂ ਹੀ ਬਾਈ ਦੇਖ ਲੈ, ਇਹਨੂੰ ਪ੍ਰੋਬਲਮ ਉਹੀ ਹੈ।
ਨਾ,
ਪਤਾ ਨਹੀਂ ਕੱਦੇ ਦੀ ਵੀ।
ਮੈਂ ਤਾਂ ਪਹਿਲਾਂ ਹੀ ਬਿਮਾਰ ਸੀ।
ਸੁਣ ਮੇਰੀ ਗੱਲ, ਫਿਰ ਮੈਂ ਤੈਨੂੰ ਐਂ ਕਰਦਾ, ਟਿਕਟਾਂ ਕਰਵਾ ਲੈਣਾ, ਆਪਾਂ ਉੱਥੇ ਚੱਲਦੇ ਆਂ, ਕਿਆ ਕਹਿੰਦੇ ਸਿੰਗਾਪੁਰ ਨੂੰ ਚੱਲਦੇ ਆਂ ਆਪਾਂ।
ਹੂੰ।
ਉੱਥੇ ਥੋੜ੍ਹੀ ਜੰਗ ਹੋਣੀ, ਜੰਗ ਤਾਂ ਇੰਡੀਆ ਗੱਲ ਪਾਕਿਸਤਾਨ ਦੀ ਹੋਣੀ।
ਜਿੱਥੇ ਤੱਕ ਮਰਜ਼ੀ ਭੱਜ ਲਾ, ਹੋਣੀ ਨਾਲੇ ਆ, ਸਮਝ ਗਏ?
ਹਾਂ ਹਾਂ,
ਉਹ ਤਾਂ ਚਾਰ ਜਿੰਦੇ ਦੇ ਅੰਦਰ ਤੇ ਵੀ ਕੱਢ ਲੈਂਦੀ ਆ। ਜੇ ਲਿਖਿਆ ਨਾ ਤਾਂ ਮਰਨਾ ਹੀ ਮਰਨਾ ਤਾਂ ਮਰਨਾ ਹੀ ਆ।
ਇਹ ਕਿੰਨੇ ਜਿੰਦੇ ਆ ਜਿੱਤੇ?
ਚਾਰ ਜਿੰਦਿਆਂ ਤੇ।
ਜੇ ਮੈਂ ਪੰਜ ਲਾਤੇ?
ਸੱਤ ਜਿੰਦੇ ਤੇ, ਸੱਤ ਜਿੰਦੇ ਤੇ।
ਜਿੰਨੇ ਮਰਜ਼ੀ ਲਾ ਦੇ,
ਹਾਂ
ਨਹੀਂ, ਫਿਰ ਤੂੰ ਤਾਂ ਕਹਿੰਦੀ ਚਾਰ ਚੋਂ ਕੱਢਦੇ, ਜੇ ਮੈਂ ਪੰਜ ਲਾਤੇ
ਕੱਢਣਾ ਹੀ ਆ ਉਹਨੇ। ਜਿੰਨੇ ਮਰਜ਼ੀ ਲਾ ਦੇ।
ਹਾਂ, ਉਹ ਤਾਂ ਹੋਣੀ ਨੀ ਹੋਣੀ ਨੇ, ਗੂੰਜਾ ਮਾਰਨੀ ਆ ਬਾਈ।
ਉਹ ਤਾਂ ਜਿੰਨਾ ਲਿਖਿਆ ਹੋਇਆ ਜਿਵੇਂ ਉਵੇਂ ਹੋਣਾ ਹੀ ਹੋਣਾ ਹੈ।
ਜਦੋਂ ਉਹਨੇ ਆਉਣਾ,
ਹਾਂ।
ਆਉਣਾ ਹੀ ਆਉਣਾ।
ਫਿਰ ਉਹਦੀ ਟੈਨਸ਼ਨ ਕਾਹਤੇ ਲੱਤੀ ਵੀ ਫਿਰ ਤੈਂ?
ਉਹ ਮੈਂ ਕਿੱਥੇ ਟੈਨਸ਼ਨ ਲੱਤੀ ਵੀ, ਮੈਂ ਤਾਂ ਕਹਿੰਦੀ ਆ ਵੀ ਮੈਨੂੰ ਹੋਵੇ ਨਾ ਕੁਛ ਵੀ, ਬਸ ਖਤਮ ਹੋ ਜਾਵੇ।
ਹਾਂ ਮੈਨੂੰ
ਜਿਹੜਾ ਦਿਲ ਵਗੈਰਾ ਕੰਬਦਾ ਮੇਰਾ, ਉਹਦੀ ਗੱਲ ਕਰਦੀ ਆ ਮੈਂ।
ਅੱਛਾ, ਉਹ ਫਿਰ ਦਿਲ ਪਤਾ ਕਾਹਤੇ ਕੰਬਦਾ ਹੁੰਦਾ? ਜੇ ਬੰਦੇ ਨੂੰ ਟੈਨਸ਼ਨ ਹੋਵੇ ਤਾਂ ਦਿਲ ਕੰਬਦਾ, ਨਹੀਂ ਕੰਬਦੇ।
ਐਮਰਜੈਂਸੀ ਜਾਂਦਾ, ਟੀਕਾ ਲਵਾ ਕੇ ਆ ਜਾਂਦਾ।
ਜੇ ਦਿਲ ਬੰਦੇ ਦਾ ਕੰਬਣੇ ਤੇ ਹਟ ਗਿਆ, ਫਿਰ ਤਾਂ ਡੈਡ ਆ ਉਹ।
ਹਮ।
ਹੂੰ। ਇਹ ਤਾਂ ਮੈਂ ਵੀ ਇਹੀ ਕਹਿੰਦਾ।
ਜੇ ਦਿਲ ਕੰਬਦਾ ਰਹੂੰਗਾ ਨਾ, ਐਂ ਕਰਦਾ ਰਹੂੰਗਾ, ਐਂ ਐਂ ਕਰਦਾ ਰਹੂੰਗਾ ਤਾਂ ਬੰਦਾ ਚੱਲਦਾ।
ਸਭ ਤੋਂ ਬੜੀ ਗੱਲ ਪਤਾ ਕਿੱਥੇ ਖਤਮ ਹੁੰਦੀ ਹੈ?
ਹਾਂ
ਜਿਸ ਤਨ ਲੱਗੀਆਂ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ।
ਹਾਂ, ਅੱਛਾ,
ਕੋਈ ਕੋਈ ਨਹੀਂ ਸਮਝ ਸਕਦਾ ਮੇਰੇ ਦੁੱਖ ਨੂੰ।
ਤੇਰੇ ਦੁੱਖ ਨੂੰ ਕੋਈ ਨਹੀਂ ਸਮਝ ਸਕਦਾ।
ਹੂੰ।
ਫਿਰ ਤੂੰ ਦੱਸ ਸਾਨੂੰ ਦੁੱਖ ਬਈ।
ਬਸ ਮੈਂ ਨਹੀਂ ਬੋਲ ਸਕਦੀ।
ਮੈਂ ਤਾਂ ਜਿੱਥੇ ਤੱਕ ਜੱਜਮੈਂਟ ਲਾਈ ਆ ਵੀ ਦੀਦੀ ਨੇ ਕੋਈ ਰੋੜ ਪਾਇਆ ਹੋਇਆ ਦਿਮਾਗ ਤੇ, ਉਹਦੇ ਕਰਕੇ ਹੀ ਘਬਰਾਹਟ ਹੁੰਦੀ ਹੈ ਇਹਨੂੰ, ਜਾਂ ਇਹਦਾ ਬੀਪੀ ਵੱਧਦਾ ਹੁੰਦਾ।
ਹਾਂ, ਫਿਰ ਦੱਸਦੀ ਨਹੀਂ, ਦੱਸਦੀ ਕਾਹਤੇ ਨਹੀਂ ਇਹ?
ਇਹ ਉਹੀ ਲੱਛਣ ਹੈ ਸਾਰੇ।
ਹਾਂ, ਪੁੱਛ ਵੀ ਭਾਬੀ।
ਜਦ ਤੱਕ ਇਹ ਆਪਣਾ ਖੁੱਲਦੀ ਨਹੀਂ।
ਜੇ ਨਹੀਂ ਵੀ ਉਹ ਚੈੱਕ ਕਰਾ ਕੇ ਆਈ ਨਹੀਂ, ਬੀਪੀ ਚੈੱਕ ਕਰਾਇਆ ਤਾਂ।
ਬੀਬੀ ਚੈੱਕ
ਦੀਦੀ ਕੋਈ ਦਿਮਾਗ ਪਰ
ਵਧਿਆ ਹੋਇਆ ਤਾਂ।
ਵਾਦਾ ਦਾ।
ਹਾਂ, ਲੋੜ ਨਹੀਂ ਆ।
ਲੋੜ ਨਹੀਂ, ਤੂੰ ਵੀ ਖਿਸਕਦੀ ਆ ਮੂਹਰੇ ਨੂੰ।
ਮੈਂ ਨਹੀਂ, ਮੈਂ ਖਿਸਕਦੀ ਨਹੀਂ ਕਿਸ।
ਇਹ ਨਹੀਂ ਦੀਦੀ, ਜਨਵਰੀ ਚ ਪਿੱਛੇ ਜੇ ਬਿਮਾਰ ਨਹੀਂ ਤੇ ਹੋਏ, ਜਨਵਰੀ ਚ ਬਹੁਤ ਬਿਮਾਰ ਹੋ ਗਏ ਤੇ ਜਦ ਵੀ ਇਹਨਾਂ ਨੂੰ ਟੈਨਸ਼ਨ ਤੀ, ਠੀਕ ਆ, ਬੀਪੀ ਵਧਣ ਲੱਗ ਗਿਆ, ਘਬਰਾਹਟ ਹੋਣ ਲੱਗੀ, ਉੱਠਦੇ ਨਹੀਂ ਤੇ।
ਹਾਂ। ਹਾਂ। ਹੂੰ। ਹਾਂ।
ਹੁਣ ਵੀ ਕੋਈ ਟੈਨਸ਼ਨ ਆ ਤਾਂ ਹੀ ਨਹੀਂ ਉੱਠਦੇ।
ਹਾਂ।
ਨਹੀਂ ਦੀਦੀ, ਸ਼ਾਮ ਦਾ ਟਾਈਮ ਆ, ਆਪਾਂ ਝੂਠ ਨਹੀਂ ਬੋਲਦੇ।
ਹਾਂ। ਹਾਂ।
ਮੈਨੂੰ ਕੋਈ ਵੀ ਟੈਨਸ਼ਨ ਨਹੀਂ, ਸਗੋਂ ਜੇ ਆਉਣ ਵੀ ਲੱਗਦਾ ਨਾ ਦਿਮਾਗ ਪਰ ਕੋਈ ਗੱਲ, ਮੈਂ ਦਮ ਦੇ ਕੇ ਪਿੱਛੇ ਵਾਪਸ ਕਰਦੀ ਆ ਵੀ ਮੇਰੇ ਆਵੇ ਨਾ।
ਹੂੰ। ਬਸ ਕਰਦੇ, ਹਾਂ ਹਾਂ, ਆਵੇ ਨਾ, ਹਾਂ, ਕਿਆ ਕਰਕੇ ਵੀ ਕਿਆ ਕਰਨਾ ਹੈ।
ਹੂੰ।
ਹਾਂ, ਕਰਕੇ ਵੀ ਕਿਆ।
ਨਾਲੇ ਆਪੇ ਤਾਂ ਕਹੀ ਜਾਂਦੇ 4 ਦਿਨਾਂ ਦੀ ਜ਼ਿੰਦਗੀ ਆ, ਹੱਸ ਕੇ ਜੀਉ ਲੋ, ਖਾ ਲੋ, ਪੀ ਲੋ, ਐਸ਼ ਕਰੋ।
ਵੀ ਬੰਦਾ ਨਾ ਕਹਿੰਦੇ ਹੁੰਦੇ ਕਹਿੰਦਾ ਨਹੀਂ ਹੁੰਦਾ ਦੂਜੇ ਨੂੰ।
ਆ ਖਾ ਲਓ ਵੀ ਲਵੈਜ ਕਰ ਮਿੱਤਰ, ਦਿਲ ਭਰ ਕਿਸੇ ਦਾ ਦੁਖਾਇਓ।
ਐਂ ਹੋ ਗਿਆ।
ਖਬਰਾਂ ਜੇ ਅੱਜ ਜੰਗ ਲੱਗ ਕੁਝ ਹੋ ਗਿਆ ਬਸ।
ਆ ਖਾ ਲਓ ਵੀ ਲਵੈਜ ਕਰ ਮਿੱਤਰ, ਦਿਲ ਭਰ ਕਿਸੇ ਦਾ ਦੁਖਾਇਓ ਨਾ।
ਖਾ ਲੋ ਛੇਤੀ, ਅੱਜ ਸ਼ਿਮਲਾ ਮਿਰਚ ਭਰਮੀ ਬਣਾਈ ਵੀ ਹੈ ਸੰਦੀਪ ਨੇ, ਲਿਆਓ ਇੱਕ ਇੱਕ ਰੋਟੀ ਰੱਖ ਕੇ।
ਸ਼ਿਮਲਾ ਮਿਰਚ ਭਰਮੀ ਬਣਾਈ ਅੱਜ ਨੇ,
ਹਾਂ।
ਹੂੰ।
ਪਰ ਉਹਦੀ ਵੀਡੀਓ ਨਹੀਂ ਬਣਾਈ ਹੈਗੀ।
ਹਾਂ, ਅੱਛਾ, ਚੱਲ ਕੋਈ।
ਹੂੰ।
ਵੀਡੀਓ ਬਣਾਉਣੇ ਵਾਲੇ ਗੱਲਾਂ ਮਾਰਦਾ
ਆਹੀ ਤਾਂ ਭੈੜ ਇਹਨਾਂ ਦੇ।
ਹੂੰ।
ਤੀ ਨੀਚੇ ਹੀ ਗੱਲਾਂ ਲੱਗ
ਹੂੰ।
ਇਹ ਤਾਂ ਟਾਈਮ ਸਾਂਭਣਾ ਹੁੰਦਾ ਹੈ, ਉਹ ਪਿੱਛੇ ਪਿੱਛੇ ਥੋੜਾ ਫਿਰੇ ਉਹ।
ਜਾਂਦੇ ਆਈ।
ਹਾਂ।
ਉਹਨੇ ਤਾਂ ਆਪਣਾ ਕੰਮ ਟਾਈਮ
ਮੈਂ ਗੱਲ ਸੁਣੋ,
ਹਾਂ ਕੇ ਮਾਰਨੀ ਸੀ।
ਸਿਰ ਕਰਨਾ।
ਜਿਹੜਾ ਮੇਰਾ ਕੰਮ ਆ, ਦੇਖੋ 4 ਵਜੇ ਮੇਰਾ ਸਬਜ਼ੀ ਦਾ ਟਾਈਮ ਆ ਤਾਂ ਮੈਂ ਸਬਜ਼ੀ ਬਣਾਉਣੀ, 5 ਵਜੇ ਮੈਂ ਆਟਾ ਗੁੰਨਣਾ ਤਾਂ ਗੁੰਨਣਾ, 6 ਵਜੇ ਧਾਰਾਂ
ਹਾਂ। ਗੁੰਨਣਾ।
ਦੇਖ ਬਈ, ਦੇਖੋ ਬਈ, ਬਈ ਗੱਲ ਸੁਣੋ ਇੱਧਰ, ਜਵਾਬ ਦੇਹੀ ਪਤਾ ਕਿ ਤੁਸੀਂ ਕਿਹਨਾਂ ਨੂੰ ਹੈ, ਜਿੰਨੇ ਵੀ ਆ ਦਰਸ਼ਕ ਬੈਠੇ ਦੇਖਦੇ ਆ।
ਚੋਣੀਆਂ ਤਾਂ ਮੈਂ ਚੋਣੀ ਹੈ।
ਹੁਣ ਤੁਸੀਂ ਦੱਸਤਾ ਵੀ ਸ਼ਿਮਲਾ ਮਿਰਚ ਭਰ ਕੇ ਬਣਾਈ ਹੈ, ਉਹ ਸੋਚਦੇ ਹੋਣੇ ਵੀ ਕਿਹੋ ਜਿਹੀ ਬਣੀ।
ਹੂੰ।
ਬਣੀ ਜੀ ਇੱਕ ਨੰਬਰ ਸਵਾਦ, ਮੈਂ ਤਾਂ ਟੇਸਟ ਕਰਿਆ ਆ। ਇਹੋ ਜਿਹੀ ਸਬਜ਼ੀ ਕਦੇ ਬਣੀ ਨਹੀਂ ਹੋਣੀ ਕਦੇ। ਪਰ ਹੁਣ ਉਹ ਬਣਾਉਣ ਦਾ ਢੰਗ, ਉਹਦੇ ਵਾਸਤੇ ਸਪੈਸ਼ਲ ਬਲੌਗ ਫੇਰ ਬਣਾਉਣਾ ਪੈਣਾ। ਥੋੜੇ ਦਿਨਾਂ ਤੱਕ ਫੇਰ ਸ਼ਿਮਲਾ ਮਿਰਚ ਲੈ ਕੇ ਆਉਂਗੇ, ਫੇਰ ਤੁਹਾਨੂੰ ਬਣਾ ਕੇ ਦੱਸਾਂਗੇ।
ਹੂੰ।
ਮੈਨੂੰ ਜਦ ਉੱਥੇ ਖੁਸ਼ਬੂ ਆਈ, ਇਹ ਬੈਠੀ ਹੈ ਦੋਨੇ ਗੱਲਾਂ ਮਾਰਦੀ ਸੀ, ਸੁਖਵੀਰ ਭਾਈ ਦੀ ਥੱਲੇ, ਸੰਦੀਪ ਬੈਠੀ ਦੀ ਉੱਥੇ, ਕੁੜੀ ਦਾ ਬੁਖਾਰ ਬੁਖੂਰ ਲੱਗੀ ਵੀ ਚੈੱਕ ਕਰਨੀ, ਇਹਨੂੰ ਬੁਖਾਰ ਚੜਿਆ ਹੁੰਦਾ।
ਹਾਂ।
ਮੈਂ ਅੰਦਰ ਗਿਆ, ਮੈਂ ਖੁਸ਼ਬੂਆਂ ਜਿਹੀਆਂ ਬੜੀਆਂ।
ਹੂੰ। ਹੂੰ।
ਜਦ ਮੈਂ ਦੇਖਿਆ, ਓਹੋ ਹੋ, ਮੇਰੇ ਤੇ ਤਾਂ ਰਹੇ ਨਹੀਂ ਗਿਆ।
ਹੂੰ, ਤਾਂ ਸ਼ਿਮਲਾ ਮਿਰਚ। ਹਾਂ, ਖਾ ਲਈ ਫਿਰ।
ਆਪਾਂ ਨੇ ਇੱਕ ਬਾਟੀ ਦੇ ਵਿੱਚ ਬਾਬਿਆਂ ਦਾ ਕੱਢਿਆ ਸਮਾਨ, ਸਾਈਡ ਪਰ ਰੱਖਤਾ, ਉੱਪਰ ਨੂੰ ਚੱਕ ਕੇ ਇਹ
ਨਹੀਂ, ਤੂੰ ਤਾਂ ਆਈ ਰਹਿ ਗਈ ਭੈਣੇ।
ਆਪਾਂ ਤਾਂ ਭੜਕਾ ਜਦੇ ਕੰਮ।
ਟਾਈਮ ਨਹੀਂ ਹੁੰਦਾ ਆਪਣੇ ਕੋਲ
ਹਾਂ, ਠੀਕ ਹੈ,
ਕਾਹਦਾ?
ਖਾਣ ਖੂਣ ਦਾ ਸ਼ਿਮਲਾ ਮਿਰਚ।
ਤੈਂ ਵੀ ਚੱਕ ਤਾਂ ਪੱਟੇ
ਨਹੀਂ ਨਹੀਂ, ਨਹੀਂ।
ਹਾਂ, ਉਧਰ ਆਹ ਕਮੀਜ਼ ਕਰ ਦੇ, ਕਮੀਜ਼ ਕਰ ਦੇ।
ਨਹੀਂ, ਇਹ ਤਾਂ ਮੈਂ ਤਾਂ ਹੁਣੇ ਸਿਰ ਮਾਲਿਸ਼ ਕਰਾਈ ਆ। ਇਹ ਥੋੜਾ ਡੈਡੀ ਵਾਲੇ ਭੂਤ ਨੇ।
ਪਟਾਖ ਲਾ ਹਟਣਾ।
ਹੂੰ।
ਡਿਸਕੋ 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 ਡਿਸਕੋ, ਉਹਦੇ ਮੇਰੇ ਕੋਲ ਐਂ ਦੱਸ ਤਾਂ ਹੁਣ ਮੈਨੂੰ ਐਂ ਦੱਸ, ਹੁਣ ਆਪਾਂ ਦੀਦੀ ਕੋਲ ਨੂੰ
ਵੈਸੇ ਡੈਡੀ ਤਾਂ ਅੱਜ ਸਵੇਰ ਦਾ ਟੀਵੀ ਨੂੰ ਚਿੰਬੜਿਆ ਹੋਣਾ ਮੇਰਾ।
ਨਹੀਂ, ਚਲੋ ਕਹਿੰਦੇ ਹੁੰਦੇ ਮਹਾਰਾਜ ਭਾਈ ਉਹੀ ਰੱਖੇ, ਭਲੇ ਹੀ ਰੱਖੇ।
ਚੱਲੀ, ਜੈਸਮੀਨ ਕੋਲ ਨੂੰ ਹੈ, ਮੋਟਰਸਾਈਕਲ 'ਤੇ ਜਾਣਾ, ਗੱਡੀ 'ਤੇ ਜਾਣਾ, ਦੱਸ? ਮੋਟਰਸਾਈਕਲ 'ਤੇ ਜਾਣਾ। ਅੱਛਾ, ਫਿਰ ਆਪਾਂ ਨੇ ਉੱਥੇ ਚੀਜ਼ ਵੀ ਖਾਣੀ ਜਾ ਕੇ ਆਪਾਂ ਨੇ ਪੋਪੜ ਕਿਹੜੀ ਕਿਹੜੀ ਕਿਆ ਖਾਣੀ ਖਾਣੀ ਦੱਸ ਦੇ ਪਟ ਪਟ। ਇਹਨੂੰ ਰੱਖ ਦੇ ਪਹਿਲਾਂ, ਛੇਤੀ ਛੇਤੀ ਦੱਸ ਦੇ ਕਿਆ ਕਿਆ ਖਾਣਾ।
ਨਹੀਂ, ਪਾਪਾ ਨੂੰ ਐ ਵੀ ਦੱਸ ਦੇ ਵੀ ਡਾਕਟਰ ਨੇ ਮਨਾ ਕਰਤਾ।
ਹਾਂ ਹੈਂ, ਡਾਕਟਰ ਨੇ ਮਨਾ ਕਰਤਾ?
ਮੈਂ ਤਾਂ ਰੋਟੀ ਖਾ ਲਈ ਹੈ।
ਨਹੀਂ, ਡਾਕਟਰ ਨੇ ਤੈਨੂੰ ਮਨਾ ਕਰਿਆ ਵੀ ਤੈਂ ਮਿੱਠਾ ਨਹੀਂ ਖਾਣਾ।
ਹਾਂ।
ਲੈ, ਮੈਂ ਰੋਟੀ ਰੋਟੀ ਖਾਣੀ ਹੈ।
ਹਾਂ।
ਰੋਟੀ ਤਾਂ ਖਾ ਸਕਦੀ ਐ।
ਨਹੀਂ, ਹੁਣ ਤੂੰ ਮੈਨੂੰ ਇਹ ਦੱਸ, ਉਰੇ ਖੜ ਕੇ ਦੱਸ ਵੀ ਤੈਨੂੰ ਡਾਕਟਰ ਨੇ ਕਿਆ ਕਿਆ ਮਨਾ ਕਰਿਆ ਵੀ ਸਮੋਸੇ ਨਹੀਂ ਖਾਣੇ ਹੈਗੇ? ਕਿਆ ਕਹਿੰਦਾ ਵੀ ਖਾ ਲਓ ਸਮੋਸੇ? ਤੇ ਉਹਨੇ ਕਿਆ ਕਿਹਾ ਵੀ ਸਪਰਿੰਗ ਰੋਲ ਖਾ ਲਓ? ਹਾਂ, ਕਿਆ ਖਾ ਲਓ ਕਹਿੰਦੇ? ਬਰਗਰ? ਹਾਂ,
ਕੱਚਾ ਕੱਚਾ ਆਟਾ ਖਾਣਾ ਹੈ।
ਕੱਚਾ ਕੱਚਾ।
ਕੱਚਾ ਕੱਚਾ ਆਟਾ ਖਾਣਾ ਹੈ?
ਕਿਆ ਖਾਣਾ?
ਕੱਚਾ ਕਿਆ ਹੈ?
ਰੋਟੀ ਖਾਣੀ ਬਸ ਹੈ, ਹੋਰ ਕੁਝ ਨਹੀਂ ਖਾਣਾ? ਚੱਲ ਫਿਰ ਠੀਕ ਹੈ, ਮੈਂ ਕਰਨ ਲੈ ਜਾਊਂਗਾ ਫਿਰ, ਮੈਂ ਕਰਨ ਚੀਜ਼ ਖਿਲਾ ਲਊਂਗਾ ਨਾ।
ਚੋਰ ਚੋਰ ਚੋਰ।
ਹੈਂ?
ਚੋਰ।
ਚੌਲ ਲਾਗ
ਲੈ।
ਚਾਵਲ।
ਬਾਈ, ਇਹ ਇੱਕ ਟੱਬਰ 'ਚ ਹੋਰ ਪੈਦਾ ਹੋ ਗਏ ਸਾਡੇ ਜੀ, ਚੌਲ ਖਾਣੇ ਵਾਲਾ।
ਹੂੰ।
ਇੱਕ ਗਿਆ, ਇੱਕ ਹੋ ਗਿਆ।
ਹਾਂ ਹਾਂਜੀ। ਲਓ ਜੀ, ਗੱਲ ਸ਼ੁਰੂ ਹੋਈ ਤੀ ਜੀ, ਕਹਿੰਦੇ ਇੱਲ ਦਾ ਪਤੰਗੜ ਬਣਾਉਣਾ। ਗੱਲ ਜਨਾਨੀਆਂ ਕੋਲ ਛੋਟੀ ਜਿਹੀ ਆਉਂਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਗੱਲ ਵੱਧ ਜਾਂਦੀ ਹੈ ਬਹੁਤ, ਕਹਿੰਦੇ ਬੜੀ ਤੇ ਬੜੀ ਚਲੀ ਜਾਂਦੀ ਉੱਪਰ ਨੂੰ ਗੱਲ। ਫਿਰ ਇਹਨਾਂ ਨੂੰ ਲੱਗਿਆ ਤਾਂ ਮਾੜੀ ਜਿਹੀ ਗੱਲ ਦਾ ਪਤਾ, ਇਹ ਤਾਂ ਬੰਕਰ ਵੀ ਕਹਿੰਦੀ ਤੇ ਥੱਲੇ, ਕਹਿੰਦੀ ਜਿਹੜਾ ਆਪਣਾ ਬੰਕਰ ਬਣਿਆ ਵਾ ਥੱਲੇ, ਕਹਿੰਦੀ ਇਹ ਤਾਂ ਉਹ ਚ ਵੜ ਜਾਣਾ ਜਾ ਕੇ।
ਹੂੰ। ਹੂੰ, ਬੇਸਮੈਂਟ 'ਚ।
ਡਰ ਤਾਂ ਲੱਗਦਾ।
ਮੈਂ ਤਾਂ ਆਪ ਕਹਿੰਦੀ ਤੀ, ਮੈਂ ਤਾਂ ਆਪ ਕਹਿੰਦੀ, ਮੈਂ ਕਿਹਾ ਚੁੱਪ ਕਰਕੇ ਉੱਥੇ ਨਾ ਚਲੇ ਜਾਓ ਹੇਠਾਂ ਹੀ ਬੇਸਮੈਂਟ 'ਚ,
ਹਾਂ,
ਹੂੰ।
ਉੱਥੇ ਜਾ ਕੇ ਵੜ ਜਾਓ ਜਾ ਕੇ, ਹੈਂ, ਦੇਖੀ ਜਾਊਗਾ ਫਿਰ।
ਰਾਸ਼ਨ ਆਪਣਾ ਉੱਥੇ ਹੀ ਪਿਆ, ਧਾਨ ਵੀ ਉੱਥੇ ਹੀ ਪਿਆ, ਅੰਦਰੇ ਕੁੱਟ ਲੈ।
ਧਾਨ ਵੀ ਉੱਥੇ ਚੱਕੀ ਲਿਆਉਣੀ ਇੱਕ ਛੋਟੀ ਜਿਹੀ, ਉੱਥੇ ਦੀ ਪੀਹ ਪੀਹ ਕੇ ਖਾਈ ਜਾਣੀ ਬਣਾ ਬਣਾ ਕੇ।
ਇੰਨਾ ਟਾਈਮ ਨਹੀਂ ਮਿਲਣਾ।
ਕਿੰਨੇ ਕੁ ਦਿਨ?
ਜਿੰਨੇ ਦਿਨ
ਨਹੀਂ, ਵੈਸੇ ਚੱਲਣਾ ਤੇ ਨਹੀਂ।
ਜਿੰਨੇ ਦਿਨ ਜੰਗ ਚੱਲੂ।
8 ਵਜੇ ਤੋਂ ਬਾਅਦ ਸੱਚੀ ਨਹੀਂ ਲਾਈਟ ਲਾਉਣੀ ਕੋਈ।
ਨਹੀਂ, ਗੱਲ ਤਾਂ ਸੁਣ ਲੈ, ਹੁਣ ਉਹਨਾਂ ਨੇ ਅਲਰਟ ਕਰਿਆ ਵਾ, ਕਹਿੰਦੇ ਵੀ ਦੇਖੋ ਜਿਹੜੇ ਮੈਸੇਜ ਆਉਂਦੇ ਆ ਵੀ ਘੱਟੋ ਘੱਟ ਤੁਹਾਡੇ ਕੋਲ ਇਕੱਲੇ ਇਕੱਲੇ ਕੋਲ 50-50 ਹਜ਼ਾਰ ਰੁਪਇਆ ਹੋਣਾ ਚਾਹੀਦਾ।
ਹੂੰ। ਤੇ ਕਿੱਥੇ ਤੇ ਲਿਆ ਵੀ
ਕਿੱਥੇ ਕਿ ਮੈਨੂੰ ਲਿਆ ਦੋ, ਮੈਂ ਕਿੱਥੇ ਤੋਂ ਲਿਆਵਾਂ, ਮੈਨੂੰ ਦੱਸੋ।
50-50 ਹਜ਼ਾਰ।
50-50 ਹਜ਼ਾਰ ਕਿੱਥੋਂ ਤੇ ਲਿਆਈਏ?
ਹਾਂ।
ਗੱਲਾਂ।
ਉਹ
ਹੈਂ?
ਨਾ ਨਾ, ਗੱਲ ਸਹੀ ਆ, ਇਹ ਤਾਂ ਗੱਲ ਕਹੀ ਉਹਨਾਂ ਨੇ।
ਗੱਲਾਂ ਉਹਤੇ ਬਾਅਦ ਵਿੱਚ ਕਹਿੰਦੇ ਵੀ ਘੱਟੋ ਘੱਟ ਤੁਸੀਂ ਐਸਾ ਰਾਸ਼ਨ ਪੈਕ ਕਰੋ ਆਪਣਾ ਜਿਹੜਾ ਇੱਕ ਮਹੀਨਾ ਖਤਮ ਨਾ ਹੋਵੇ ਤੁਹਾਡੇ ਕੋਲ, ਖਰਾਬ ਵੀ ਨਾ ਹੋਵੇ ਇੱਕ ਮਹੀਨਾ ਉਹ।
ਹਾਂ। ਅੱਛਾ।
ਹੂੰ।
ਕਰੇਲਿਆਂ ਦਾ ਮਸਾਲਾ,
ਹਾਂ,
ਬਣਾ ਭੁੰਨ ਕੇ।
ਉਹ ਨਹੀਂ ਖਰਾਬ ਹੁੰਦਾ ਛੇਤੀ ਛੇਤੀ।
ਲਾਈਟ ਆਉਣੀ ਨਹੀਂ,
ਹਾਂ, ਖਰਾਬੇ ਹੋਣਾ।
ਹੂੰ।
ਲਾਈਟ ਨੇ ਆਉਣਾ ਨਹੀਂ ਹੈਗਾ।
ਲਾਈਟ ਨੇ ਆਉਣਾ ਨਹੀਂ, ਖਰਾਬੇ ਹੋਣਾ ਉਹ।
ਫੇਰ ਹੁਣ ਚੀਜ਼ ਦੇਖੋ ਵੀ ਪਕੌੜੀਆਂ ਹੋ ਸਕਦੀਆਂ ਤੁਹਾਡੀਆਂ,
ਪਕੌੜੀਆਂ ਵੀ ਜਿਹੜਾ ਦੋ
ਇੱਕ ਮਹੀਨਾ ਪਈ ਰਹਿ ਸਕਦੀ ਹੈ।
ਕਣਕ ਭੁੰਨ ਕੇ, ਉਹ ਕਣਕ ਭੁੰਨ ਕੇ ਰੱਖ ਸਕਦੇ ਆ, ਕਣਕ ਭੁੰਨ
ਪਈ ਸਕਦੀ ਆ।
ਕਣਕ ਭੁੰਨ ਕੇ ਰੱਖ ਸਕਦੇ ਆ।
ਕੇ ਰੱਖ ਸਕਦੇ ਆ। ਨੂੰ ਉਹਨੂੰ ਸ਼ੱਕਰ ਲਾ ਸਕਦੇ ਆ ਕਣਕ ਨੂੰ, ਜਿਵੇਂ ਰੋੜੇ ਬਣਾਉਂਦੇ ਹੁੰਦੇ ਤੇ ਪਹਿਲਾਂ।
ਤੇ ਕਰੋ ਕੁਛ ਹੁਣ।
ਸ਼ੁਰੂ ਕਰੋ ਬਣਾਉਣਾ, ਤੂੰ ਬਣਾਉਣਾ ਸ਼ੁਰੂ ਕਰੋ।
ਬਣਾਓ ਤਾਂ ਅਸੀਂ ਕੁਛ, ਬਣਾਓ ਤਾਂ।
ਬਣਾਉਣਾ ਸ਼ੁਰੂ ਸ਼ੁਰੂ ਕਰੋ, ਤਾਂ ਹੀ ਖਾਓਗੇ ਇੱਕ ਮਹੀਨਾ।
ਨਹੀਂ,
ਤੇ
ਉਹ ਤਾਂ
ਉਹਤੇ ਬਾਅਦ ਵਿੱਚ
ਆਪਾਂ ਇਕੱਠੇ ਚੱਲਿਓ ਜਿੱਧਰ ਜਾਣਾ।
ਉਹ।
ਹਾਂ, ਇਹ ਗੱਲ ਹੈਗੀ ਹੈ।
ਇਹਨੇ
ਫਿਰ ਤੂੰ ਐਂ ਕਰ ਭੈਣੇ, ਅੱਜ ਜਾਏ ਨਾ।
ਭੈਣੇ, ਮੈਨੂੰ ਤਾਂ ਡਰ ਲੱਗਦਾ
ਮੈਂ ਤਾਂ ਉਰੀ ਤੇ ਨਹੀਂ ਜਾਣਾ ਕਹਿ
ਅੱਜ ਆਪਾਂ ਇਕੱਠੇ ਹੀ ਰੋਟੀ ਖਾਵਾਂਗੇ, ਇਕੱਠੇ ਹੀ ਪਾਉਂਗੇ, ਜੇ ਜਾਣਾ ਹੋਊਗਾ ਇਕੱਠੇ ਹੀ ਚੱਲੂਗੇ।
ਹੈ। ਉਹੀ ਗੱਲ ਕਰਦੇ ਜੇ ਭੱਜਣਾ ਵੀ ਪਿਆ ਮੈਨੂੰ ਫੋਨ ਕਰ ਲਿਓ।
ਗੱਲ, ਇਹ ਵੀ ਗੱਲ ਠੀਕ ਹੈ।
ਇਹ ਤੈਨੂੰ ਜਾਣ ਹੀ ਨੀ ਦੇਣਾ ਹੁਣ।
ਠੀਕ ਹੈ, ਮੇਰੇ ਜੋਗੀ ਜਗ੍ਹਾ ਰੱਖ ਲਿਓ ਗੱਡੀ 'ਚ।
ਡੁੱਲ ਜਾਣੀ ਪੁੱਤ।
ਨਹੀਂ,
ਅਰਦਾਸ ਬੇਨਤੀ ਉਹ ਕਰੋ।
ਤਾਈ ਤਾਹੀ ਤਾਹੀ ਗੱਲ ਕਰਦੇ ਵੀ ਕਿ ਕੌਣ ਫੰਗ
ਵੈਸੇ ਤੁਸੀਂ ਹੱਸਦੇ ਆ, ਵੈ ਹੱਸਣਾ ਬਣਦਾ ਨਹੀਂ ਤੁਹਾਡਾ,
ਹੈਂ?
ਤੇ ਕਿਆ।
ਇਹਨਾਂ ਗੱਲਾਂ ਤੇ ਹੱਸਣਾ ਬਣਦਾ ਨਹੀਂ।
ਨਹੀਂ, ਮੈਂ ਤਾਂ
ਉਹ ਬੜੀ ਸਿਆਣੀ ਹੈਗੀ ਤੂੰ।
ਹਾਂ।
ਮੇਰੀ ਗੱਲ ਸੁਣ, ਹੁਣੇ ਰੋਣ ਲੱਗ ਜੀਏ, ਮੈਨੂੰ ਐ ਦੱਸ, ਰੋਣ ਲੱਗ ਜੀਏ?
ਹੱਸਣਾ ਆ, ਮੈਂ ਤਾਂ ਕਹਿੰਦੀ ਹੱਸ ਕੇ ਮਰੋ।
ਨਹੀਂ, ਜਿਨ੍ਹਾਂ ਪਰ ਇਹ ਗੱਲਾਂ ਹੋ ਲੀਆਂ ਉਹਨਾਂ ਨੂੰ ਪਤਾ ਹੈ ਵੀ ਇਹ।
ਨੇ ਮੇਰੀ ਗੱਲ ਸੁਣ, ਮੇਰੀ ਗੱਲ, ਮੈਨੂੰ ਤੇਰੀ ਉਹੀ ਗੱਲ ਕਹਿਣਾ, ਮੇਰੀ ਗੱਲ ਤਾਂ ਸੁਣ। ਦੇਖੋ, ਜੇ ਅੱਜ ਤੇ ਲਿਖਿਆ ਵਾ ਵੀ ਅੱਜ ਦੇ ਪੰਜਵੇਂ ਨੂੰ ਅਟੈਕ ਹੋਣਾ ਹੈ, ਅੱਜ ਤੇ ਹੀ ਦਿਲ ਗਿਰ ਕੇ ਬੈਠ ਜਾਈਏ, ਅੱਜ ਤੇ ਹੀ ਰੋਣ ਲੱਗ ਜਾਈਏ,
ਹੂੰ। ਦਿਲ ਗੇਰਨੇ ਨੂੰ ਨਹੀਂ ਮੈਂ ਕਿਹਾ ਵੀ ਹੱਸਣਾ ਜ਼ਰੂਰੀ ਹੈ, ਆਮ ਗੱਲ ਕਰ ਲਓ ਲੈ।
ਖੁਸ਼ ਹੋ ਲੋ ਜ਼ਿੰਦਗੀ 'ਚ। ਮੈਂ ਆਹ ਟਾਈਮ ਆਉਣਾ ਨਹੀਂ ਜਿਹੜਾ ਹੁਣ 5 ਮਿੰਟ ਨਿਕਲਣੇ ਨਾ ਤੇਰੇ ਖੁਸ਼ ਹੋਣੇ ਵਾਲੇ,
ਬਾਈ ਕਹਿੰਦਾ ਜੇ ਉਹਨਾਂ ਨੇ ਕਿਤੇ ਲਾਈਟ ਦਿੱਤੀ, ਉੱਥੇ ਗੋਲਾ ਗੇਰ ਦੇਣਾ। ਜੇ ਆਪਾਂ ਨਾ ਹੱਸੇ ਕਦ ਮਰ ਜਾਣਾ ਫਿਰ ਪਤਾ
ਉਹ
ਮੁੜ ਕੇ
ਸੁਣੂਗਾ ਸਾਨੂੰ।
ਜਨਰੇਟਰ ਦੀਆਂ ਵੀ ਕਹਿੰਦੇ ਤਾਰਾਂ ਬੰਦ ਕਰ ਦੋ।
ਹੱਸੇ ਨਹੀਂ ਆ। ਹਾਂ
ਜਨਰੇਟਰ ਦੀਆਂ ਵੀ ਤਾਰਾਂ, ਲਾਈਟ ਜਮੀ ਨੀ ਬਲਣੀ ਚਾਹੀਦੀ।
ਹਾਂ, ਉਹ ਵੀ ਨਹੀਂ ਦਿਖਣੀ ਚਾਹੀਦੀ, ਇਨਵਰਟਰ ਵੀ ਬੰਦ ਕਰ ਦੇਣੇ,
ਕੈਮਰਿਆਂ ਦੀ ਲਾਈਟਾਂ ਵੀ ਬੰਦ ਕਰਨੀਆਂ, ਸਾਰਾ ਕੁਝ ਮਤਲਬ।
ਕੈਮਰੇ ਦੀਆਂ ਲਾਈਟਾਂ ਬੰਦ ਕਰਨੀਆਂ।
ਦੱਸ। ਅੱਛਾ,
ਬਸ ਵੇ ਜਿੱਥੇ ਲਾਈਟ ਫਿਰ ਬੰਦਾ ਬਾਥਰੂਮ ਜਾਊਗਾ ਫਿਰ ਉਹਨੇ।
ਹਾਂ,
ਅੰਦਰੇ ਟੋਆ ਪੱਟ ਲਈ।
ਹਨੇਰੇ 'ਚ ਜਾਊਂਗੇ, ਹਨੇਰੇ 'ਚ ਜਾਣ ਨੂੰ ਕਿਆ ਗੱਲ ਤੈਨੂੰ ਕਿਆ ਲੈ।
ਅੰਦਰੇ ਟੋਆ ਪੱਟ, ਆਹ ਇੱਥੇ ਟੋਆ ਕਿੱਥੇ ਪੱਟੂ? ਕਹਿੰਦੀ ਅੰਦਰੇ ਟੋਆ ਪੱਟ ਲੈ ਭਾਬੀ ਕਹਿੰਦੀ।
ਆ ਬੇ ਤੂੰ ਖੜ ਜਾ ਨੀ, ਮੈਂ ਗੱਲ ਹੋਰ ਕਹਿੰਦੀ ਆ, ਬਟਿੰਦਰੇ ਟੋਆ ਪੱਟਣ ਨੂੰ ਤਿਆਰ ਹੋ ਗਈ।
ਨਾ ਠੀਕ ਹੈ, ਹਨੇਰੇ 'ਚ ਜਿੱਦਾਂ ਤਾਂ ਹੁਣ ਤਾਂ ਤੇਰਾ ਰੁਮਾਲ ਆ ਬੰਦ ਅੱਖਾਂ ਪਰ, ਤੂੰ ਆਪਣੇ ਬਾਥਰੂਮ ਤੱਕ ਆਰਾਮ ਨਾਲ ਪਹੁੰਚ ਜੂਗੀ, ਕੋਈ ਦਿੱਕਤ ਨਹੀਂ ਹੈਗੀ।
ਜਾ ਸਕਦੀ ਆ ਉਹ ਤਾਂ ਤੈਨੂੰ, ਹਾਂ, ਆਪਣੇ ਘਰ ਦਾ। ਪਰ ਇਹਨੂੰ ਆਏ ਬਾਹਰ ਵੀ ਗੋਲੀ ਨਾ ਚੱਲਦੀ ਹੋਵੇ, ਮੈਂ ਬਾਹਰ ਨਹੀਂ ਨਿਕਲਣਾ।
ਹਾਂ ਆਪ ਹਾਂ, ਫੇਰ ਗੱਲ ਵੱਖਰੀ ਹੈ, ਫੇਰ ਗੱਲ ਵੱਖਰੀ ਹੈ, ਫੇਰ ਤਾਂ ਉਹ ਆਉਣਾ ਵੀ ਨਹੀਂ।
ਹਾਂ,
ਹਾਂ, ਉਹ ਤਾਂ ਕਹਿੰਦਾ
ਹਾਂ, ਫੇਰ ਤਾਂ ਨਿਕਲ ਜਾਣਾ, ਫੇਰ ਤਾਂ ਨਿਕਲ ਜਾਣਾ, ਫੇਰ ਤਾਂ ਨਿਕਲ ਜਾਣਾ, ਫਿਰ ਆਉਣਾ ਨਹੀਂ।
ਕੱਪੜੇ ਭਿੱਜਣਗੇ ਫਿਰ ਤਾਂ।
ਔਖਾ ਹੀ ਹੈ ਕੰਮ।
ਖਬਰ ਕਿਆ ਬਣਨਾ ਫਿਰ।
ਹਾਂ
ਹਾਏ ਰੱਬਾ, ਹੱਸ ਲੋ ਦੋ ਘੜੀ ਜਿਹੜਾ ਟਾਈਮ ਹੈਗਾ ਤੁਹਾਡੇ ਕੋਲ, ਹਨਾ?
ਹਾਂ।
ਪਤਾ ਨਹੀਂ ਕਹਾਂ ਨੂੰ ਹੱਸਣਾ ਕਿਆ ਹੋਣਾ ਕਿਆ ਨਹੀਂ।
ਸਾਡੇ ਮੈਂਬਰ ਤੇ ਪਾਪਾ ਉੱਥੇ ਆਇਆ ਨਾ ਸੌਦੇ ਦੇ ਵੇਚਣ ਭਾਈ, ਕਹਿੰਦਾ ਭਾਈ ਸੌਦੇ ਲੈ ਲਓ, ਬੀਬੀ ਨਾਲ ਨੂੰ ਕਹਿੰਦਾ ਖਾ ਪੀ ਲਓ ਅੱਜ ਜਾ ਕੇ।
ਹੂੰ ਅੱਛਾ, ਅੱਧੇ ਤਾਂ ਹਾਂ ਇਹ ਲੋਕ ਡਰਾਏ ਪਏ ਆ।
ਕਹਿੰਦਾ ਖਾ ਪੀ ਲਓ ਅੱਜ। ਪਾਪਾ ਕਹਿੰਦਾ, ਪਾਪੇ ਨੇ ਕਰਿਆ ਫੋਨ ਮੈਨੂੰ, ਕਹਿੰਦਾ ਪੁੱਤ ਸੱਚੀ ਗੱਲ ਆ।
ਹਾਂ,
ਮੈਂ ਕਿਹਾ ਹੋਰ ਪਾਪੇ ਸੱਤ ਚੰਗਾ ਕਰਿਆ ਕਰ ਲਿਆ ਫੋਨ।
ਮੈਂ ਤਾਂ ਆਪ ਕਰਦੀ ਆ ਡੈਡੀ ਨੂੰ ਫੋਨ, ਰੁਕ ਜਾ।
ਮੈਂ ਕਿਹਾ ਚੰਗਾ ਕਰਿਆ ਕਰ ਲਿਆ ਫੋਨ, ਕਿਆ ਪਤਾ ਫਿਰ ਫੋਨ ਹੋਣੇ ਗੱਲਾਂ ਹੋਣੀਆਂ ਕਰਨੀਆਂ।
ਫੇਰ ਤਾਂ ਅੱਜ ਉਹ ਵੀ ਨਾ ਆਪਣੇ ਕੈਮ ਨਹੀਂ, ਉਹ ਵੀ ਆਪਣੇ ਕੈਮਰੇ ਬੰਦ ਕਰ ਦੋ।
ਨਾ ਨੈਟ ਨੁੱਟ ਸਭ ਬੰਦ ਹੋ ਜਾਣੇ ਆ। ਉਹਨਾਂ ਨੇ ਅਟੈਕ ਐਸਾ ਹਿਸਾਬ ਕਾ ਕਰਨਾ ਨਾ ਬੰਦੇ ਇਹਨਾਂ ਨੇ ਵੀ ਚਾਹੇ ਉਹਨਾਂ ਨੇ ਵੀ, ਵੀ ਇਹਨਾਂ ਦੀ ਕਨੈਕਟੀਵਿਟੀ ਟੁੱਟੇ ਹੋਰ ਪਾਸੇ ਤੇ, ਜਿਕਣਾ ਟਾਵਰਾਂ ਤੇ ਹੋ ਗਿਆ ਜਾਂ ਇਹਨਾਂ ਚੀਜ਼ਾਂ ਤੇ ਹੋ ਗਿਆ, ਵੀ ਇੱਕ ਦੂਜੇ ਨੂੰ ਦੱਸ ਨਾ ਸਕਣ।
ਹਾਂ ਹੂੰ ਹਾਂ ਟੁੱਟੇ, ਹਾਂ ਹਾਂ, ਟਾਵਰਾਂ ਤੇ, ਹਾਂ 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 ਹਾਂ
ਕਈ ਵਾਰ ਸਰਕਾਰ ਵੀ ਇੱਕਣਾ ਕਰ ਦਿੰਦੀ ਹੁੰਦੀ ਆਪਣੀ ਖੁਦ ਵੀ, ਵੀ ਇਹ ਵੀ ਡਰ ਫੈਲਣ ਦੀ ਡਰ ਹੈ, ਲੋਕਾਂ ਨੇ ਇੱਧਰ ਉੱਧਰ ਨੂੰ ਦੌੜਨਾ, ਵੀ ਇਹ ਚੀਜ਼ ਇੱਕ ਦੂਜੇ ਨੂੰ ਫੋਨ ਕਰਦੇ, ਸਾਡੇ ਤਾਂ ਐਂ ਹੋਣ ਲੱਗ ਗਿਆ, ਉਹਨਾਂ ਨੇ ਵੀ ਦਿਲ ਚੱਕ
ਹਾਂ ਹਾਂ ਹਾਂ,
ਨੈਟਵਰਕ ਬੰਦ।
ਲੈਣਾ।
ਚੱਕ ਲੈਣਾ, ਹਾਂ ਹਾਂ ਹਾਂ,
ਉਹਨਾਂ ਕਹਿਣਾ, ਚਲੋ ਤੁਸੀਂ ਵੀ ਤਿਆਰੀ ਖਿੱਚ ਲਓ, ਜਦ ਉੱਥੇ ਹਿੱਲ ਚੱਲੋਗੇ। ਉਹਨਾਂ ਕਹਿਣਾ ਐਂ ਹੋਣ ਲੱਗ ਗਿਆ, ਐਂ ਉਹ ਫਲਾਣੇ ਪਿੰਡ 'ਚ ਹੁੰਦਾ, ਢਿਮਕੇ 'ਚ ਹੁੰਦਾ, ਆਮਕੇ 'ਚ ਹੁੰਦਾ, ਵੀ ਸੁਖਬੀਰ ਤਾਂ ਪਈ ਆ, ਅਸੀਂ ਵੀ ਵੀਡੀਓ 'ਚ ਲੱਗੇ ਵੇ ਕਰਨ।
ਆਏ ਹੋਣ ਲੱਗ, ਸੱਚੀ ਗੱਲ ਆ, ਸੱਚੀ, ਹਾਂ ਹਾਂ। ਨਾ ਨਾ,
ਸੁਖਬੀਰ ਨੂੰ ਜਦੇ ਪਾ ਦਿੰਦਾ ਹੈ।
ਨਹੀਂ
ਉਹੀ ਗੱਲ ਹੋਈ ਨਾ ਇੱਧਰ ਸੁਣ ਮੇਰੀ ਗੱਲ, ਜੇ ਆਪਣੇ ਜਿੱਕਣ ਨਦੀਆਂ ਟੁੱਟੀਆਂ ਦੀਆਂ, ਨਦੀ ਟੁੱਟੀਆਂ ਨਾ ਤੇ
ਹਾਂ
ਹੂੰ।
ਜਦ ਉਹ ਆਇਆ, ਉਹ ਕਹਿੰਦਾ ਕਿ ਹੜਾ ਆ ਗਿਆ ਹੜਾ, ਮਾਲਾ ਨੂੰ ਮਿੰਟ ਪਰ ਮਿੰਟ ਮਾਲਾ ਨੂੰ ਫੋਨ ਆਉਂਦੇ ਰਹੇ ਆ ਰਿਸ਼ਤੇਦਾਰਾਂ ਦੇ।
ਹਾਂ ਹਾਂ
ਹੂੰ।
ਹਾਂ, ਇਹੀ ਗਲਤੀ। ਹਾਂ
ਲੈ,
ਠੀਕ ਨੀ ਗੱਲ
ਹਾਂ
ਅਸੀਂ ਤਾਂ ਆਪ ਡਰੇ ਪਏ ਤੇ ਸਾਡਾ ਬਾਈ ਗਿਆ ਹੋਇਆ ਤਾਂ ਜਦ
ਹੈ ਨਾ? ਹਾਂ, ਆਹੋ, ਮੈਂ ਇਹੋ ਗੱਲ ਕਰਦੀ
ਹਾਂ।
ਵੀ ਲੈ ਹੁਣ ਜੇ ਅਸੀਂ ਰੁੜ ਗਏ, ਬਾਈ ਵੀ ਨਹੀਂ ਰਹਿਣਾ।
ਹਾਂ।
ਜਦ ਮੈਂ ਬੈੜੀਆਂ ਇਹਨਾਂ ਨੇ ਬੰਨਣ ਗਏ ਉੱਥੇ ਬਹੁਤ ਜਦ ਗਾਹਾਂ ਉੱਪਰ, ਮੈਂ ਕੱਲੀ ਜਾਣੀ ਤੀ, ਮੈਂ ਕਿਹਾ ਜੇ ਉਰੇ ਆ ਗਿਆ ਮੈਂ ਤਾਂ ਮਰ ਜਾਣਾ ਕੱਲੀ ਨੇ।
ਹਾਂ।
ਕਿਆ ਆ ਗਿਆ?
ਹੜ।
ਅੱਛਾ, ਪਾਣੀ ਗਿਆ, ਹੜ੍ਹ ਨਾ ਗਿਆ ਵੀ।
ਪਾਣੀ ਪਾਣੀ, ਨਦੀ ਟੁੱਟੀ ਦੀ ਜਦ
ਹਾਂ ਹਾਂ ਹਾਂ, ਲੈ।
ਉਹ ਜ਼ਿਆਦਾ ਜੈਂਟਲਮੈਨ ਬਣ ਜਾਂਦਾ।
ਅੰਦਰ ਤੱਕ ਪਾਣੀ ਗਿਆ, ਮੈਂ ਤਾਂ ਉਹ ਇੰਨੀ ਇੰਨੀ ਮਿੱਟੀ ਚੜੀ ਵੀ ਤੀ।
ਉੱਥੇ ਫੇਰ।
ਧੋ ਕੇ ਆਇਆ ਬਾਅਦ ਚ ਜਾ ਕੇ, ਉਹ ਵੀ ਦਿਨ ਤੇ ਉਹ ਜੰਗ ਉਹਦਾ ਨਹਿਰ ਟੁੱਟ ਕੇ, ਨਦੀ ਟੁੱਟ ਕੇ ਨਹਿਰ ਚ ਪੈ ਗਈ, ਜੇ ਨਾ ਪੈਂਦੀ ਹਾਲਾਤ ਆਪਣੇ ਵੀ ਬਹੁਤ ਬੱਤਰ ਹੋ ਜਾਣੇ ਤੇ।
ਹਾਂ,
ਆ ਨੀਚੇ ਨਹੀਂ ਤਾਂ ਬੇਸਮੈਂਟ ਭਰ ਗਿਆ ਤਾਂ ਸਾਡਾ
ਬੱਤਰ ਹੋ ਜਾਣੇ ਮੁਸ਼ਕਿਲ।
ਹਾਂ।
ਕਾਹਦੇ ਗੱਲ?
ਪਾਣੀ ਨਾਲ, ਜਦ ਕੱਢਿਆ ਤਾਂ ਬਾਲਟੀ ਨਾਲ, ਯਾਦ ਨਹੀਂ?
ਨਹੀਂ ਨਹੀਂ ਨਹੀਂ, ਉਹ ਤਾਂ
ਉਹ ਤਾਂ ਮੀਂਹ ਪੈ ਕੇ
ਆ ਤਾਂ ਚਲਾ ਗਿਆ, ਮੀਂਹ ਪੈਂਦਾ ਜਦ ਭਰ ਜਾਂਦਾ।
ਮੀਂਹ ਜਦ ਪੈਂਦੇ ਤੇ ਜਦੇ ਪਏ ਤੇ ਇੰਨੇ ਮੀਂਹ।
ਉਹ ਥੱਲੇ ਕਿੱਕਣਾ ਪੈਂਦਾ ਜਾਂਦਾ ਪਾਣੀ?
ਉਹ ਭਾਬੀ ਇੱਧਰ ਤੇ ਬੰਦ ਨਹੀਂ ਤੇ ਰੋਸ਼ਨਦਾਨਾਂ ਚ ਪਾਣੀ
ਇਹ
ਹਾਂ,
ਜਾਵੇ।
ਰੋਸ਼ਨਦਾਨਾ ਸੇ।
ਰੋਸ਼ਨਦਾਨਾਂ ਤੇ ਆਇਆ ਹੋਣਾ, ਹਾਂ।
ਹਾਂ ਹਾਂ
ਬਾਛੜ ਪਈ ਗਈ, ਪਈ ਗਈ, ਪਈ ਗਈ ਉੱਥੇ ਮੀਂਹ
ਬਸ। ਹਾਂ ਹਾਂ।
ਹਾਂ।
6-7 ਦਿਨ ਪਈ ਗਿਆ ਮੀਂਹ, ਉਹ ਪਾਣੀ ਅੰਦਰ ਜਮ੍ਹਾਂ ਹੋਈ ਗਿਆ ਜਾ ਕੇ।
ਪਈ ਗਿਆ ਸੱਚੀ, ਅੰਦਰ ਜਮਾ ਹੋਈ ਗਿਆ, ਹਾਂ।
ਹਾਂ
ਉਹ ਹੁਣ ਨਾ ਕਿਤੇ ਉਹ ਕਰ ਲਿਓ, ਉਹਨੂੰ ਥੱਲੇ ਲਾ ਦਿਓ।
ਨਹੀਂ, ਹੁਣ ਭਾਂਬਰੀ ਵਾਲੇ ਕੈਮਰੇ ਕਿਵੇਂ ਬੰਦ ਹੋਣਗੇ?
ਹਾਂ।
ਹਾਂ,
ਨਾ, ਹੁਣ ਤਾਂ ਘਰੇ ਵੀ ਬੰਦ ਹੋ, ਹੁਣ ਨਹੀਂ ਜਾਂਦਾ।
ਟਾਕੀਆਂ।
ਬਥੇਰੇ ਧਾਨ ਨਾ ਧੋਣ ਪਏ ਆ ਉੱਥੇ ਹੀ ਕਿਤੇ।
ਹਾਂ, ਇੱਕ ਐਨੇ ਕੁ ਚੱਕੀ ਲਿਆਓ ਇੱਕ।
ਮੈਂ ਤੁਹਾਨੂੰ ਮੈਨੂੰ ਟੈਨਸ਼ਨ ਹੋ ਗਈ, ਕੈਮਰੇ ਕਿਵੇਂ ਬੰਦ ਹੋਣਗੇ ਉਹ ਜਿਹੜੇ ਭਾਂਬਰੀ ਲੱਗੇ ਹੋਏ, ਉਹਨਾਂ ਦੀ ਲਾਈਟ
ਕਿਹੜੇ ਭਲਾ?
ਪੰਬ
ਮੱਚਦੀ?
ਸਾਰੀਆਂ ਸੁੱਚਾਂ ਬੰਦ ਕਰ ਦੇਣੀਆਂ, ਕਰੰਟ ਬੰਦ ਕਰਨਾ ਪੈਣਾ ਉਹਦਾ ਸਾਰੇ ਗੱਲ ਦਾ।
ਜਿਹੜੀ ਸਪਲਾਈ ਦਿੱਤੀ ਵੀ ਉਹਨਾਂ ਨੂੰ ਬਸ ਉੱਥੇ ਤੇ ਸਪਲਾਈ ਕਰੰਟ ਬੰਦ ਕਰਨਾ ਪੈਣਾ ਬਸ।
ਬਸ ਫਿਰ ਉਹ ਕਰਾ ਦਿਓ।
ਕਰੰਟ ਤਾਂ ਬੰਦ ਹੋਏ ਜਾਣਾ ਉਹਨਾਂ ਦਾ, ਇਨਵਰਟਰ ਆਫ ਕਰਨਾ ਪੈਣਾ ਉਹਨਾਂ ਨੂੰ,
ਹਾਂ, ਜਦ ਲਾਈਟਾਂ ਹਾਂ।
ਹਾਂ ਹਾਂ, ਬਸ
ਬਿਜਲੀ ਤਾਂ ਬੰਦ ਕਰ ਦੇਣੀ ਉਹਨਾਂ ਨੇ ਉਹ ਟਾਈਮ। ਬਿਜਲੀ ਤਾਂ ਬੰਦ ਹੋਣੀ, ਇਨਵਰਟਰ ਆਫ ਕਰਨਾ ਪੈਣਾ।
ਉਹ ਵੀ ਇਨਵਰਟਰ ਦਾ ਵੀ ਸੁੱਚ ਬੰਦ ਕਰਨੀ ਪੈਣੀ ਹੈ ਨਾ।
ਹਾਂ, ਇਨਵਰਟਰ ਦੀ ਵੀ ਸੁੱਚ ਬੰਦ ਕਰਨੀ ਪੈਣੀ ਹੈ।
ਹਾਂ, ਆਪਣੇ ਆਪ ਬੰਦ
ਆਪਣੇ ਆਪ ਕੈਮਰੇ ਬੰਦ ਹੋ ਜਾਣੇ ਆ।
ਹੂੰ
ਜਿਹੜੇ।
ਫਿਰ ਤਾਂ ਮੈਂ ਕਹੂੰਗੀ, ਕਿਉਂਕਿ ਉਹ ਤਾਂ ਨਾ ਜੇ ਆਪਾਂ ਬਾਹਰ ਵੀ ਜਾਂਦੇ ਜਦੇ ਲਾਈਟ ਮੱਚ ਜਾਂਦੀ।
ਇਹ ਟੈਸਟ ਕਰ ਰਹੇ ਹੋ
ਹਾਂ
ਹੂੰ।
ਨਾ ਕਿ ਕੁਛ ਉਹ ਵੀ ਦੇਖਦੇ ਆ ਵੀ ਲੋਕ ਸਾਡਾ, ਭਾਰਤ ਸਰਕਾਰ ਦੇਖ ਰਹੀ ਵੀ ਲੋਕ ਸਾਡਾ ਕਿਹਾ ਮੰਨਦੇ ਕਿ ਨਹੀਂ ਮੰਨਦੇ, ਵੀ ਇਹ ਐਮਰਜੈਂਸੀ ਅੱਜ ਤੇ 10 ਦਿਨ ਨੂੰ, 20 ਦਿਨ ਨੂੰ ਜੇ ਲੜਾਈ ਲੱਗਦੀ ਹੈ ਵੀ ਤਾਂ ਐਦਾਂ ਹੋਣਾ ਵੀ ਹੈਂਡਲ ਕਰਨਾ, ਵੀ ਜਦੋਂ ਕਿਤੇ ਉਹ ਹੂਟਰ ਵੱਜ ਗਿਆ ਉਹਨਾਂ ਦਿਨਾਂ ਦੇ ਵਿੱਚ, ਲੜਾਈ ਵਾਲੇ ਦਿਨਾਂ 'ਚ ਵੀ ਆਪਣੀਆਂ ਲਾਈਟਾਂ ਲੂਟਾਂ ਸਭ ਬੰਦ ਕਰ ਦੇਣੀਆਂ।
ਹਾਂ। ਮੰਨਦੇ, ਹਾਂ ਹਾਂ ਹਾਂ। ਹਾਂ ਹਾਂ ਹਾਂ
ਆਪ ਇਹ ਜਿਕਣਾ ਹਮ ਆਪਣੇ ਦੋ ਤਿੰਨ ਇਮਾਰਤ ਬਣੀ ਹੋਈ ਹੈ, ਦੋ ਤਿੰਨ ਮੰਜ਼ਲੀ, ਵੀ ਇਹੋ ਜਿਹੇ ਵੀ ਜਿੱਥੇ ਨਿਕਲ ਕੇ ਖੇਤਾਂ ਵਿੱਚ ਚਲੇ ਜਾਓ ਆਪਣਾ, ਵੀ ਖੇਤਾਂ 'ਚ ਚਲੇ
ਹਾਂ। ਅੱਛਾ, ਖੇਤਾਂ ਚੋਂ, ਖੇਤਾਂ ਚੋਂ।
ਪੱਧਰੇ ਪੱਧਰੇ ਏਰੀਏ 'ਚ ਚੱਲੋ।
ਜਾਓ, ਆਪਣੇ ਘਰ 'ਚ ਨਹੀਂ ਰਹਿਣਾ ਹੈਗਾ, ਕਿਉਂਕਿ ਉਹਨਾਂ ਨੇ ਅਟੈਕ ਆ ਜਿਹੜਾ ਕਰਨਾ,
ਹੂੰ।
ਹੂੰ।
ਮਤਲਬ ਪਤੇ ਬਿਲਡਿੰਗਾਂ ਦੇਖ ਕੇ ਕਰਨਾ। ਕਹਿਣ ਦਾ ਭਾਵ ਬਿਲਡਿੰਗਾਂ 'ਚ ਵੀ ਲੋਕ ਹੋਣਗੇ, ਵੀ ਇਹਨਾਂ ਨੇ ਕਹਿ ਤਾ ਵੀ ਤੁਸੀਂ ਬਿਲਡਿੰਗਾਂ 'ਚੋਂ ਨਿਕਲ ਕੇ ਖੇਤਾਂ 'ਚ ਵੜ ਜਾਓ ਜਾ ਕੇ ਆਪਣਾ।
ਹਾਂ, ਅੱਛਾ। ਹਾਂ ਹਾਂ ਹਾਂ। ਖੇਤਾਂ 'ਚ ਵੜ ਜਾਓ ਜਾ ਕੇ, ਹਾਂ ਹਾਂ।
ਉਹ ਰੱਬ ਇਹੋ ਜਿਹਾ ਟਾਈਮ ਲਿਆਵੇ ਨੇ ਯਾਰ, ਵਾਹਿਗੁਰੂ ਸੱਚਾ ਪਾਤਸ਼ਾਹ।
ਲਿਆਉਣਾ ਨਹੀਂ ਭਲਾ। ਵੈਸੇ ਚਲੋ ਜਿਹੜੀ ਸਟ੍ਰੈਚਰ ਜੀ ਹੈ ਉਹ
ਚਲੋ ਕਹਿੰਦੇ ਮਤਲਬ ਪਤਾ ਕਿਆ ਗੱਲ
ਹਾਂ।
ਦੱਸਣੀ ਹੈ ਵੀ ਮਤਲਬ ਕੀ ਸੋਚਦੀ ਹੈ ਸਰਕਾਰ,
ਆਂਟੀ ਤੇ
ਹਾਂ ਹਾਂ, ਇਹੀ ਤਾਂ ਗੱਲ ਆ ਨੀ ਵੀ ਸੋਚਦੀ ਆ, ਹਾਂ ਹਾਂ।
ਸਰਕਾਰ ਕੀ ਸੋਚਦੀ ਆ ਉਹ ਸਾਨੂੰ ਸਮਝਾ ਰਹੀ ਹੈ। ਇਹ ਇੱਕ ਐਗਜ਼ਾਮਪਲ ਦੇਣ ਲੱਗੇ ਵੀ ਤੁਸੀਂ ਕਰਕੇ ਦਿਖਾਓ, ਸਾਡਾ ਕਿਹਾ ਮੰਨਦੇ ਕਿ ਨਹੀਂ ਮੰਨਦੇ।
ਇਹਨੂੰ ਹੋਤੇ ਆਂਟੀ ਦੇ
ਮੰਨਦੇ, ਹਾਂ
ਮੈਂ ਦੇਖਦੀ ਬਾਹਰ।
ਹੋਣਾ ਕੁਝ ਨਹੀਂ ਅੱਜ,
ਉਹ ਆਈ।
ਹਾਂ।
ਇਹ ਤਾਂ ਦੇਖਣਾ ਉਹਨਾਂ ਨੇ ਵੀ ਹਾਂ ਇਹ ਲੋਕ ਬੰਦ ਕਰਦੇ ਕਿ ਨਹੀਂ ਕਰਦੇ।
ਹੂੰ
ਕਰਦੇ ਕਿ ਨਹੀਂ, ਹਾਂ।
ਰਾਤ ਨੂੰ ਹੁਣ ਮੰਨ ਲਓ ਲਾਈਟਾਂ ਬੰਦ ਕਰਦੇ ਨੇ, ਉਹਨੇ ਸੈਟੇਲਾਈਟ ਸਿਸਟਮ ਦਾ ਦੇਖਣਾ ਵੀ ਹੋਰ ਕਿਆ ਦਿਖਦੀ ਇਹੋ ਜਿਹੀ ਚੀਜ਼ ਸਾਨੂੰ।
ਅੱਛਾ ਅੱਛਾ।
ਹੂੰ
ਹਾਂ, ਜਿਵੇਂ ਨਾ ਦੱਸਦਾ ਸੀ ਰਾਜੂ ਬਾਈ, ਦੱਸਦਾ ਸੀ ਅੱਜ, ਕਹਿੰਦਾ ਵੀ ਕੋਈ ਬਜ਼ੁਰਗਾਂ ਨੂੰ ਮਿਲੇ ਤੇ ਉਹ ਕਹਿੰਦੇ ਵੀ ਸੰਨ 71 ਦੀ ਜਾਂ ਲੜਾਈ ਲੱਗੀ ਸੀ, ਵੀ ਉਸ ਸਮੇਂ ਜਿਹੜੇ ਗੁਰਦੁਆਰੇ ਤੇ ਗੁਰਦੁਆਰਿਆਂ ਦੇ ਵੀ ਚਿੱਟੇ ਚਿੱਟੇ ਗੁੰਮਟ ਤੇ ਉਹਦੇ ਪਰ, ਵੀ ਉਹਨਾਂ ਪਰ ਵੀ ਰੰਗ ਕਰਵਾਤਾ ਤਾ ਵੀ ਦੂਰ ਤੋਂ ਚਿੱਟੇ ਚਿੱਟੇ ਦਿਖਣ ਨਾ, ਹਾਂ ਵੀ ਪਤਾ ਨਾ ਲੱਗੇ ਲੋਕਾਂ ਨੂੰ ਵੀ ਕਿੱਥੇ ਵੀ, ਕਿਉਂਕਿ ਰਾਤ ਨੂੰ ਅਟੈਕ ਜ਼ਿਆਦਾ ਉਹ ਰਾਤ ਨੂੰ ਕਰਦੇ ਆ।
ਠੀਕ। ਹੂੰ। ਹਾਂ। ਗੁੰਮਟ ਤੇ, ਹਾਂ। ਦੇਖ ਲਓ, ਚਮਕਣਾ ਚਮਕਣਾ ਲੋਕਾਂ। ਅੱਛਾ, ਹਾਂ ਹਾਂ ਹਾਂ।
ਹੂੰ।
ਰਾਤ ਨੂੰ ਉੜ ਕੇ ਆਉਣਾ ਜਹਾਜ਼ਾਂ ਨੇ ਵੀ ਫੜ ਹੋਣਾ ਨਹੀਂ ਉਹ 'ਚ, ਦਿਨ ਦੇ ਵਿੱਚ ਤਾਂ ਜਦੇ ਨਿਸ਼ਾਨਾ ਲੱਗ ਜਾਣਾ।
ਹਾਂ। ਲੱਗ ਜਾਣਾ, ਹਾਂ ਵੀ ਇੱਥੇ ਆ।
ਦਿਨ ਦੇ ਵਿੱਚ ਉਹਨਾਂ ਨੇ ਆਉਣਾ ਨਹੀਂ, ਰਾਤ ਨੂੰ ਅਟੈਕ ਕਰਨ ਆਉਣਾ ਉਹਨਾਂ ਨੇ, ਸਮਝ ਲਓ।
ਹਾਂ।
ਤਾਂ ਰਾਤ ਨੂੰ ਜਦੋਂ ਅਟੈਕ ਕਰਨ ਆਉਣਾ, ਉਹਨੂੰ ਥੱਲੇ ਦਿਖੇ ਹੀ ਨਾ ਕੁਛ, ਹਨੇਰਾ ਹੀ ਦਿਖੀ ਜਾਵੇ ਚਾਰੇ ਪਾਸੇ, ਕਿੱਥੇ ਗੇਰਨਗੇ ਗੋਲੇ।
ਦਿਖ ਜਾ, ਹਾਂ। ਕਿੱਥੇ ਗਿਰਨਗੇ ਗੋਲੇ, ਹਾਂ।
ਯਾਨੀ ਐਕਣਾ ਦੀ ਸੋਚ ਹੈ, ਹੋਣਾ
ਜਾਂ ਚਾਨਣਾ ਹੀ ਨਹੀਂ ਦਿਖਣਾ।
ਸੋਚ ਆ, ਹਾਂ ਹਾਂ।
ਤਾਂ ਚੱਲ ਭਲਾ ਨਹੀਂ ਹੋਣਾ, ਮੈਨੂੰ ਪਤਾ ਵੀ 80% ਚਾਂਸ ਆ ਵੀ ਹੋਣਾ ਨਹੀਂ, ਪਰ 20% ਚਾਂਸ ਹੈਗੇ ਵੀ ਜੇ ਤਿਆਰੀ ਲੱਗੇ ਮੈਂ ਕਰਨ ਤਾਂ ਕੋਈ ਗੱਲ ਹੈਗੀ ਹੈ।
ਹਾਂ। ਕਰਨ, ਹਾਂ। ਹੈਗੀ ਆ, ਹਾਂ।
ਤਾਂ ਕਰਕੇ ਗੱਲ ਆ ਇਹ, ਆਪਾਂ ਨੇ ਤਿਆਰੀ ਰੱਖਣੀ। ਬਾਕੀ ਸੁਖਵੀਰ ਮਾੜਾ ਜਿਹਾ ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ ਯਾਰ ਐਡੀ ਮੈਂ ਹੈ।
ਉਹਨੂੰ ਉਹਦੇ ਪਰ ਚੜ ਜਾਂਦਾ ਜਦੇ ਤੂੰ।
ਇਹ ਜ਼ਿਆਦਾ ਫੋਨ ਦੇਖਦੀ ਐ ਇਹ।
ਇਹ ਫੋਨ ਦੇਖ ਦੇਖ ਕੇ,
ਇਹਨੇ ਫੋਨ 'ਚ ਦੇਖਿਆ।
ਫੋਨ ਮੈਨੂੰ ਵੀ ਦਿਲ ਕਰਦਾ ਹੁਣ ਦੀਦੀ ਮੇਰਾ ਦੇਖਣ ਨੂੰ।
ਇਹਨੇ ਬਸ ਫੋਨ ਦੇਖ।
ਫੋਨ ਦੇਖ ਦੇਖ ਕੇ ਡਾਊਨ ਹੋ ਗਈ ਇਹ ਬਸ, ਲੜਾਈ ਹੋ ਗਈ, ਉਹ ਹੋ ਗਈ, ਫਲਾਣਾ।
ਮਾੜਾ ਜਿਹਾ ਫੋਨ ਦੇਖਦੀ ਮੈਂ ਬੰਦ ਕਰ ਦਿੰਦੀ ਹਾਂ, ਉਹਦੇ ਵਿੱਚ ਉਹ ਮਾਰੀ ਜਾਂਦਾ।
ਉਹਦੇ 'ਚ ਆਹੀ ਕੁਛ ਚੱਲੀ ਜਾਂਦਾ ਹੈ। ਉਹਦੇ 'ਚ ਆਹੀ ਕੁਛ ਚੱਲੀ ਜਾਂਦਾ, ਲੜਾਈ ਹੋ ਗਈ, ਇੱਥੇ ਹੋ ਗਈ, ਉੱਥੇ ਹੋ ਗਈ, ਆਹ ਹੋ ਗਿਆ, ਇਹ ਹੋ ਗਿਆ।
ਮੈਨੂੰ ਨਹੀਂ ਹੈਗਾ, ਜਿੱਦਣ ਜਾਣਾ ਉਦਣ ਜਾਣਾ।
ਅੱਛਾ ਜੀ।
ਫਿਰ ਤੂੰ ਫਿਰ ਹਾਂ ਕਰੀ ਜਾਂਦੀ ਹੈ।
ਕਿਆ ਤੂੰ ਕੰਟਰੋਲ ਤਾਂ ਰਹੇ ਮਰਾਂ
ਤੂੰ ਪਈ ਜੀ ਕਾਹਦੇ ਰਹਿੰਦੀ?
ਹਾਂ
ਤਾਂ ਦਵਾਈ ਕਰਕੇ ਥੋੜਾ ਮਰਾਂ।
ਅਮਰ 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 ਆ ਗਿਆ, ਅਮਰ ਵਾਲੀ ਗੱਲ ਆ ਗਈ, ਆ ਗਈ।
ਉਹ ਹਾਈ ਦਵਾਈ ਕਾਤੇ ਕਰਾਂ,
ਹਾਂ
ਹਾਂ,
ਉਹ ਕੰਮ ਨਾ ਨਾ ਹੋਵੇ।
ਹਾਂ, ਸਹੀ ਗੱਲ।
ਇਹ ਤੁਹਾਡੇ ਵੱਸ 'ਚ ਨਹੀਂ।
ਤੂੰ ਮੈਨੂੰ ਐਂ ਦੱਸ ਵੀ ਤੈਨੂੰ ਘਬਰਾਹਟ ਹੁੰਦੀ ਕਿ ਘਰਵਾਹਟ ਹੁੰਦੀ ਹੈ?
ਘਬਰਾਹਟ
ਕਿ ਮਗਰਾਹਟ ਹੁੰਦੀ ਆ।
ਦੇਖ ਦੋਨਾਂ 'ਚ ਫਰਕ ਹੈ। ਜੇ ਤਾਂ ਘਬਰਾਹਟ ਹੁੰਦੀ ਹੈ ਫਿਰ ਗੱਲ ਹੋਰ ਹੈ, ਜੇ ਘਰਵਾਹਟ ਹੁੰਦੀ ਹੈ ਫਿਰ ਗੱਲ ਹੋਰ ਹੈ।
ਹੁਣ ਗੁੱਸਾ ਚੜਦਾ, ਤੁਸੀਂ ਚੁੱਪ ਰਹੋ।
ਘਬਰਾਹਟ ਹੁੰਦੀ ਆ ਉਹਨਾਂ ਦੇ, ਹੁਣ ਮੈਨੂੰ ਚੱਕਰ ਵੀ ਆਉਂਦੇ ਆ
ਤੁਸੀਂ ਚੁੱਪ ਰਹੋ।
ਹੂੰ
ਔਰ ਦਿਲ ਆਇਆ ਹੈ ਔਰ ਆਇਆ ਕਰੀ ਜਾਂਦਾ ਬਸ ਅੰਦਰ।
ਫਿਰ ਘਬਰਾਹਟ ਨਹੀਂ, ਤੈਨੂੰ ਘਰਵਾਹਟ ਹੈ।
ਹੂੰ।
ਫਿਰ ਤੁਹਾਡਾ
ਜੇ ਤੂੰ ਚੱਕ ਵਿੱਕੀ ਨੂੰ ਕਹਿੰਦੀ ਨਾ ਬੋਲੀ ਨਾ।
ਚੱਕਰ ਆਉਣੇ ਮੈਨੂੰ, ਬੋਲੀ ਨਾ ਤੂੰ।
ਕਚੜਦੀ ਇਹਦਾ ਉਹ।
ਹਾਂ, ਮੈਨੂੰ ਕੋਈ ਕਹਿ ਨਹੀਂ ਸਕਦੀ ਵਿੱਕੀ।
ਮੈਂ ਕਿਹਾ ਤਾਂ ਵੀ ਤੁਸੀਂ ਚੁੱਪ ਰਹੋ।
ਉਹ ਲਾ ਲਾ, ਉਹ ਇੱਕ ਪਹਿਲਾਂ ਬਹੁਤ ਪਹਿਲਾਂ ਇੱਕ
ਮੈਨੂੰ ਵਿੱਕੀ ਭਰਾਏ ਇਸ ਗੱਲ ਦਾ ਗੁੱਸਾ ਆ ਜਾਂਦਾ ਹੈ ਵੀ ਉਹ ਜਿਹੜੇ ਬੰਦੇ ਨੇ ਦੁੱਖ ਕੱਟੇ ਹੋਏ ਹੁੰਦੇ, ਦੂਏ ਦਾ ਮਜ਼ਾਕ ਨਹੀਂ ਉਡਾਉਂਦਾ ਹੁੰਦਾ।
ਹੂੰ।
ਮੈਂ ਨਹੀਂ ਤੈਨੂੰ ਸਮਝ ਸਕਦੀ ਆ ਜਦ ਤੱਕ ਇਹ ਨਹੀਂ ਹੀਲਾ ਦਿਓਲ ਹੀਲਾ ਦਿਓਲ ਕਰ ਲੈ ਹੀਲਾ ਦਿਓਲ ਕਹੂੰਗੀ
ਗੱਲ ਉਹ ਨਹੀਂ
ਨਹੀਂ
ਇੱਕ ਵਾਰ।
ਹੈ।
ਸੁਖਵੀਰ, ਘਬਰਾਹਟ ਔਰ ਘਰਵਾਹਟ ਦੇ ਵਿੱਚ ਬਹੁਤ ਫਰਕ, ਤੈਨੂੰ ਪਤਾ ਹੀ ਨਹੀਂ।
ਮੈਨੂੰ ਨਹੀਂ ਪਤਾ,
ਹੁਣ ਤੈਨੂੰ ਮੈਂ ਦੱਸਣ ਲੱਗਾ, ਪੁੱਛ ਤਾਂ ਲੈ।
ਇਹਨਾਂ ਦਾ ਦਿਲ ਘਟਦਾ, ਹੌਲ ਜਿਹਾ ਪਈ ਜਾਂਦਾ।
ਮੈਨੂੰ ਨਹੀਂ ਪਤਾ।
ਹੌਲ ਜਿਹਾ ਪੈਂਦਾ ਹੋਰ।
ਚਲੋ ਵੀ ਦੱਸੋ ਵੀ ਆ ਦਰਸ਼ਕ, ਸਾਰੇ ਦਰਸ਼ਕ, ਆ ਦਰਸ਼ਕ ਭੈਣਾਂ ਬੈਠੀਆਂ, ਵੀਰ ਬੈਠੇ ਨੇ ਸਾਡੇ, ਸਾਡੇ ਬਜ਼ੁਰਗ ਬੈਠੇ, ਵੀ ਘਬਰਾਹਟ ਤੇ ਘਰਵਾਹਟ ਦੇ ਵਿੱਚ ਕੀ ਫਰਕ ਹੈ ਜੀ?
ਬਸ ਤੂੰ ਸਿੱਧੀ ਗੱਲ ਕਰ ਦੇ।
ਹੂੰ।
ਦਾ ਇਹ ਦੱਸਣਗੇ, ਦੇਖਿਓ ਵੀ ਘਬਰਾਹਟ ਕਿਹੜੀ ਗੱਲ ਤੇ ਹੁੰਦੀ ਹੈ, ਜਿਹੜੀ ਘਰਵਾਹਟ ਹੁੰਦੀ ਹੈ।
ਕਿਹੜੀ ਗੱਲ ਦੇ
ਘਬਰਾਹਟ ਔਰ ਘਬਰਾਹਟ ਉਹਨੂੰ ਕਿਆ ਹੋਰ ਹੁੰਦਾ ਉਹ।
ਤੂੰ ਦਵਾਈ ਹੈ
ਇਹ ਘਬਰਾਹਟ ਤੇ ਘਰਵਾਹਟ, ਘਰਵਾਹਟ, ਘਬਰਾਹਟ,
ਉਹਦੇ ਸਰੀਰ 'ਚ ਨਾ ਜਿਵੇਂ ਜਾਨ ਜੀ ਨੂੰ ਉੱਠ ਨਹੀਂ ਹੁੰਦਾ, ਬੀਪੀ ਲੋ ਹੋ ਜਾਂਦਾ
ਹੌਲ ਜਿਹਾ,
ਉਹ ਫੇਰ ਇਹ
ਬੰਦੇ ਦਾ, ਵੀ ਸੌਂ ਹੀ ਜਾਂਦਾ ਉਹ।
ਹੌਲ ਜਿਹਾ, ਹੌਲ। ਇਹਦੇ ਹੌਲ ਜਿਹਾ।
ਘਰਵਾਹਟ ਦੇ ਲੱਛਣ ਆ ਇਹ।
ਇਹ ਘਰਵਾਹਟ ਦੇ ਲੱਛਣ ਹੈ, ਇਹ ਘਬਰਾਹਟ ਦੇ ਨਹੀਂ ਹੈਗੇ।
ਹਾਂ।
ਹਾਏ ਵੇ, ਸਾਨੂੰ ਨਹੀਂ ਪਤਾ, ਉਹ ਡਾਊਨ ਵਾਲਾ ਟੈਸਟ ਕਰਾ ਲਓ, ਗੱਲ ਖਤਮ ਕਰੋ।
ਹਾਂ।
ਡਾਊਨ ਡਾਊਨ ਤਾਂ ਭੈਣੀ ਰਹਿੰਦਾ ਉਰੇ ਥੋੜੋ
ਹਾਂ।
ਆ ਹੁਣ ਇਹ ਕਹਿੰਦਾ 1000 ਰੁਪਿਆ ਲਾ ਦਵਾਂ ਹੁਣ ਉੱਤੇ ਮੈਂ।
ਨਾ, ਡਾਊਨ ਤਾਂ ਭੈਣੀ ਹੈ, ਡਾਊਨ ਥੋੜੋ ਹੈ, ਇਹ ਤਾਂ ਸੁਖਵੀਰ ਹੈ। ਘਰਵਾਹਟ, ਤੈਨੂੰ ਘਰਵਾਹਟ ਹੁਣ ਯਾਦ ਰੱਖੀ।
ਇਹ ਸ਼ੁਭੂ ਆਂਟੀ ਨੂੰ ਕੇਲਾ ਲਿਆ ਦੇ।
ਬਸ
ਉਹ ਸੁਖਵੀਰ, ਤੈਨੂੰ ਹੁਣ ਘਰਵਾਹਟ ਆ, ਯਾਦ ਰੱਖੀ।
ਨਹੀਂ ਲੈ ਕੇ ਦਿੰਦੀ ਆਂਟੀ।
ਇਹ ਸ਼ੁਭ
ਉਹ ਠੀਕ ਹੋ ਜਾਣਾ, ਹੋ ਜਾਣਾ ਠੀਕ।
ਇਹਨੂੰ ਦੱਸ ਦੇ ਹੁਣ, ਜੇ ਕੋਈ ਡਾਕਟਰ ਕੋਲ ਜਾਣਾ, ਉਹਨੂੰ ਕਹਿਣਾ ਘਰਵਾਹਟ ਹੋਈ ਵੀ ਹੈ ਮੈਨੂੰ। ਕਿਆ ਕਹਿਣਾ?
ਆਂਟੀ ਨੂੰ ਤਾਂ ਲਿਆ ਦੇ।
ਭਾਬੀ ਨੂੰ ਵੀ ਨਹੀਂ ਕਹਿਣਾ ਹੁੰਦਾ।
ਘਬਰਾਹਟ।
ਐ ਤੂੰ ਕੁਛ ਨਾ ਕਹੀਂ ਵੀ ਭਾਈ ਮੇਰੇ ਹੌਲ ਪੈਂਦਾ ਬਸ, ਆਪੇ ਡਾਕਟਰ
ਕਰਵਾਟ।
ਮੈਂ ਵੀ ਤਾਂ ਕਿਹਾ ਵੀ ਹੌਲ ਪੈਂਦਾ,
ਦਵਾਈ ਦਊਗਾ। ਇਹਨਾਂ ਤਾਂ ਬਹੁਤ ਕੁਛ ਕਹੀ ਜਾਂਦੇ ਆ।
ਆ ਲਾ
ਸਰੀਰ ਚ ਉੱਠ ਨਹੀਂ ਹੁੰਦਾ।
ਹਾਂ।
ਇੰਨਾ ਕੁ ਦਿੱਤਾ।
ਤਾਂ ਕੋਈ ਨਾ ਹੋਰ ਲਿਆ ਦਿੰਦੇ ਆ।
ਖਾ ਲਾ ਪੁੱਤ।
ਮੂੰਹ ਚ ਗਿਆ।
ਕਰਵਾਟ ਯਾਦ ਰੱਖਣਾ ਹੁਣ ਕਿਆ?
ਘਬਰਾਹਟ।
ਕਰਬਾਟ।
ਘਬਰਾਹਟ।
ਕਰਬਾਟ।
ਜਾਨ ਤੇ ਪਾਉਣੀ ਆ ਨਾ।
ਘਬਰਾਹਟ।
ਕਰ ਬਾਟ।
ਉਹ ਕਰਵਾਟ ਨਹੀਂ ਹੈਗੀ, ਇਹਨੂੰ ਕਰਵਟਾਂ ਨਹੀਂ ਲੈਣੀ ਇਹਨੇ ਪਈ ਦੀ, ਘਬਰਾਹਟ ਹੁੰਦੀ ਆ।
ਬਾਟ। ਹਾਂ।
ਕਰ ਵਟਾਈ ਲੰਦੀ ਆ ਹੁਣ ਤਾਂ 2-3 ਦਿਨ ਹੋ ਗਏ।
ਦੱਸ, ਤੂੰ ਦੱਸ, ਦੱਸ ਤੈਨੂੰ ਕਰਬਾਟ ਦਾ ਮਤਲਬ ਕਿਆ?
ਹੌਲ ਪੈਂਦਾ ਮੇਰੇ ਹੌਲ।
ਏ ਹਟਾ ਤੂੰ ਵਿੱਕੀ ਵਿੱਕੀ ਵਾਲਾ ਕੰਮ।
ਉਹ ਮੇਰੇ ਮੂਹਰੇ ਨੂੰ ਨਾ ਕਰੋ, ਮੇਰੇ ਤੇਰੇ ਮੂਹਰੇ ਨੂੰ ਨਾ ਕਰ ਮੇਰੇ।
ਵਿੱਕੀ ਆ ਕੰਮ, ਵਿੱਕੀ ਕਾਹਨੂੰ ਉਂਗਲੀਆਂ ਤੋੜਦਾ? ਹਾਏ, ਆਪਣੇ ਭਾਈ ਨੂੰ ਕਹਿੰਦੇ ਉਂਗਲੀਆਂ ਤੋੜਦਾ, ਦੇਖ ਲਓ।
ਆਹੋ ਫਿਰ ਵੀ ਵਿੱਕੀ ਉਂਗਲੀਆਂ ਨੂੰ ਤੋੜ, ਇਹ ਮੇਰੇ ਮੂਹਰੇ ਨੂੰ ਨਾ ਨਾ ਕਰੋ।
ਕਰਬਾਟ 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 ਕਰਬਾਟ, ਠੀਕ ਹੈ।
ਘਬਰਾ।
ਹੁਣ ਨੂੰ ਜਦ ਇੱਥੇ ਵਿੱਕੀ ਬੈਠਾ ਹੁੰਦਾ ਨਾ, ਇੱਕ ਅੱਧਾ ਕਚੂੰਬਰ ਨਿਕਲ ਜਾਣਾ ਤਾਂ।
ਹਾਂ ਹਾਂ, ਫਿਰ ਤੁਸੀਂ ਮੈਨੂੰ ਵਿੱਕੀ ਸਮਝ ਲਿਆ।
ਹਾਂ ਆ ਬੱਲੇ, ਸ਼ਾਬਾਸ਼ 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 ਸ਼ਾਬਾਸ਼
ਸ਼ਾਬਾਸ਼ ਤੁਹਾਡੇ।
ਅੱਜ ਤੇ ਬਾਅਦ ਤੇਰੀ ਕੋਈ ਗੱਲ 'ਚ ਜੇ ਮੈਂ ਆਪਣੇ ਘਰ ਵਾਲੇ ਨੂੰ ਹੱਥ ਲੱਗ ਗਈ ਬਈ ਤੇ ਲਾਹਨਤ ਹੈ।
ਤੁਹਾਡੇ।
ਕੁਛ ਨਹੀਂ ਕਹਿਣੀ ਮੈਂ ਜੀ ਤੁਹਾਨੂੰ, ਸਰਦਾਰ ਜੀ ਕਹਿ ਕੇ ਬੁਲਾਉਂਗੀ ਬਸ।
ਬਸ ਠੀਕ ਹੈ।
ਤੇਰੇ ਨਾਲ ਬਾਈ ਕਰ ਮੈਂ ਕੁੰਡਾ ਲਾ ਕੇ ਜੋ ਮਰਜ਼ੀ ਕਰ।
ਚੱਲ ਆ ਆਈ ਗੱਲ ਪਿੱਛੇ ਬਚ ਗਿਆ।
ਕੁੰਡਾ ਲਾ ਕੇ ਚਾਹੇ ਤੈਨੂੰ ਕੁੱਟੇ।
ਸਭ ਦੇ ਸਾਹਮਣੇ ਬੰਦ।
ਘੜੀਸਾ ਪਾਈ।
ਕਾਹਤੇ ਕਿਉਂ ਪਾਵਾਂ? ਮੇਰਾ ਸਰਦਾਰ ਜੀ ਆ, ਮੈਨੂੰ ਕਿਹੜਾ ਕੁਛ ਕਹਿੰਦਾ।
ਕਰਵਾਟ ਕਿਆ ਕਬੀਰ? ਕਰ ਬਾਟ ਕਿਆ? ਕਰ
ਕੁਛ ਨਹੀਂ।
ਘਰ ਬਾਟ, ਇਹ ਖੇਤਾਂ ਦੀ ਬਾਟ।
ਬਾਟ। ਹਾਂ ਹਾਂ, ਖੇਤਾਂ ਵਾਲੀ ਬਾਟ, ਘਰ ਤੋਂ ਖੇਤਾਂ ਵਾਲੀ ਬਾਟ, ਬਸ ਸਮਝ ਲਓ ਤੁਸੀਂ
ਬਸ।
ਵੈਸੇ ਵੀ ਨਾ ਜਿਹੜਾ ਮੌਸਮ ਚੇਂਜ ਹੋਇਆ ਗਰਦ
ਕਰਬਾਟ। ਇਹ ਤਾਂ ਮੈਂ ਕਿਆ ਕਹਿ
ਹਾਂ
ਵਾਲਾ, ਉਹ ਵੀ ਇਹਨਾਂ ਨੂੰ
ਰਿਹਾ, ਘਰ
ਹਾਂ ਹਾਂ।
ਚੜਿਆ ਹੋਇਆ।
ਤੋਂ ਖੇਤਾਂ ਨੂੰ ਨਿਕਲਣਾ, ਪਹਿਲਾਂ ਗੱਲ ਦੱਸ ਕੇ ਨਹੀਂ ਹਟਿਆ ਮੈਂ ਸਾਰੀ ਉਹ ਵੀ ਘਰ ਤੇ ਖੇਤਾਂ ਨੂੰ ਨਿਕਲ ਜਾਣਾ, ਉਹੀ ਕਰਵਾਟ ਹੋਈ ਵੀ ਇਹਨੂੰ।
ਹੂੰ ਹੂੰ। ਉਹ ਗਰਦੇ ਦੀ ਉਹ ਹੋਈ ਹੈ ਨਾ, ਕਿਉਂ ਕਾ ਗਰਦਾ ਗੁਰਦਾ ਜੀ।
ਇਹ ਉਹ ਨਹੀਂ ਹੈਗਾ ਮੈਨੂੰ ਸਾਹ, ਉਹਦੇ ਤਾਂ ਮੈਂ ਛੱਤੀ ਇੰਤਜ਼ਾਮ ਕਰ ਲਵਾਂ।
ਹਾਂ। ਅੱਛਾ, ਹੋ ਜਾਣਾ ਠੀਕ ਮਾਰ ਪਾ।
ਅੱਛਾ,
ਹੋਰ ਦੱਸ।
ਹਾਂ।
ਚੱਲ ਖੇਤ ਜਾ ਕੇ ਆਈਏ, ਖੇਤਾਂ 'ਚ
ਹਾਂ,
ਚੱਲ ਲੈ
ਜਾ ਕੇ ਆਈਏ।
ਖੇਤ ਤਾਂ ਤੈਨੂੰ ਮੈਂ ਸਵੇਰੇ ਵੀ ਘੁਮਾ ਕੇ ਲੈ ਕੇ ਆਇਆ।
ਮੈਂ ਸਵੇਰੇ ਉੱਠੀ ਦੀਦੀ, ਮੈਨੂੰ ਆਏ ਹੋਇਆ ਵੀ ਮੈਂ ਕਿਧਰੇ ਨਾ ਕਿਧਰੇ ਠੀਕ ਹੋਵਾਂ।
ਘੁੰਮਿਆ ਘੁੰਮਿਆ। ਹਾਂ। ਨਾ ਨਾ, ਘੁੰਮਿਆ ਖੇਤਾਂ 'ਚ ਘੁੰਮਿਆ ਕਰ।
ਮੈਂ ਕਿਹਾ ਤੂੰ ਮੈਨੂੰ ਖੇਤ ਨੂੰ ਲੈ ਕੇ ਚੱਲ।
ਹਾਂ ਹਾਂ, ਘੁੰਮਿਆ ਘੁੰਮਿਆ।
ਹਾਂ, ਫਿਰ ਕਿਆ ਹੋਇਆ ਉੱਥੇ ਜਾ ਕੇ?
ਵੀ ਹੁਣ ਮੈਂ ਦੱਸ ਕਿਆ ਕਰਾਂ, ਬੰਦਾ ਆਪਣੇ ਆਪ ਨੂੰ ਠੀਕ ਕਰਨਾ ਚਾਹੁੰਦਾ
ਨਹੀਂ, ਤੈਨੂੰ ਘਰਵਾਟ ਹੋਈ ਵੀ ਕਿ ਘਬਰਾਹਟ?
ਹੈ। ਰੋਟੀ ਵੀ ਲੱਗੀ ਦੇਖ, ਮੈਂ ਆ ਕੇ ਮੇਰੇ ਤੇ ਖੜੀ ਨਾ ਹੋਵੇ।
ਹਾਂ ਹਾਂ।
ਤੂੰ ਦੱਸ, ਉਹਨੇ ਤੈਨੂੰ ਕਿਹਾ ਤਾ ਵੀ ਰੋਟੀ ਪਕਾ ਤੂੰ?
ਮੈਂ ਕਿਹਾ ਵੀ ਮੈਂ ਰੋਟੀ ਬਣਾਉਣੀ ਆ। ਨਾ, ਇਹ ਮੈਨੂੰ ਕਹਿੰਦੀ ਰਹਿਣ ਦੇ, ਮੈਂ ਕਿਹਾ ਨਹੀਂ, ਮੈਨੂੰ ਠੀਕ
ਉਹ ਨਹੀਂ ਕਿਹਾ ਤਾਂ ਨਹੀਂ, ਚਲ ਮੈਨੂੰ ਐ ਹੋ ਗਿਆ ਵੀ ਮਿਲਿਆ ਨਹੀਂ। ਹਾਂ
ਹਾਂ
ਹੋਣ ਦੇ।
ਹਾਂ
ਸਾਰਿਆਂ ਨੇ ਤਾਂ ਖਾ ਲਈ ਤੀ, ਵਿੱਕੀ ਸਿੰਘ ਨੇ ਖਾ ਲਈ ਤੀ, ਪਾਪਾ ਜੀ ਨੇ ਖਾ ਲਈ ਤੇ ਨਿਆਣੇ ਖਾ ਕੇ ਤੇ ਬਾਈ ਨੇ ਤਾਂ ਜਾਣਾ ਤਾਂ ਕਰਕੇ ਖਾਣੀ ਨਹੀਂ ਤੀ ਉਹਨਾਂ ਨੇ।
ਹਾਂ ਹਾਂ।
ਰਹਿ ਗਈ ਮੈਂ ਯਾਰ ਦੀਦੀ, ਮੈਂ ਖਾਣੀ ਤੀ ਮੈਂ ਕਿਹਾ ਜਦ।
ਕਰਵਾਟ ਕਿਆ? ਉਂਗਲੀ ਛੱਡ ਜਾ। ਕਰਵਾਟ।
ਨਹੀਂ ਵਿੱਕੀ, ਕੁਛ ਨਹੀਂ ਵਿੱਕੀ, ਚੱਲ ਤੂੰ ਡੰਗਰ ਚ ਵਾਪਸ ਚੱਲੀਏ।
ਘਬਰਾਹਟ ਕੇ ਕਰਵਾਟ?
ਹਾਂ।
ਕਿੱਥੇ ਨੂੰ?
ਕਿਤੇ ਘੁੰਮ ਕੇ ਆਉਂਦੇ ਸੰਦੀਪ, ਗੱਡੀ 'ਚ ਚੱਲ।
ਕਿੱਥੇ ਜਾਣਾ? ਅਕਾਲ ਫਿਲਮ ਦੇਖਣ ਜਾਣਾ?
ਇਹ ਫਿਲਮ ਨਹੀਂ ਪਤਾ ਕਿਆ ਫਿਲਮ ਤੇ ਮੇਰਾ ਬਹੁਤ
ਅੱਜ ਤਾਂ ਫਿਲਮ ਵੀ ਨਹੀਂ ਚੱਲਣੀ, ਪਹਿਲੇ 8 ਵਜੇ ਤੋਂ ਬਾਅਦ ਸਭ ਕੁਝ ਬੰਦ ਹੈ।
8 ਵਜੇ ਦਾ ਬੰਦ ਆ, ਤੈਨੂੰ ਫੇਰ ਕਹੀ ਜਾਂਦੀ ਆ।
ਕਿੱਥੇ ਜਾਣਾ ਤੁਸੀਂ? ਘਰੇ ਰਹਿਣਾ ਪੈਣਾ ਤੁਹਾਨੂੰ।
ਗੱਡੀ ਦੇ ਲਾਈਟਾਂ ਤੇ ਬੰਦ ਰੱਖਣੀ।
ਆਹੀ ਕਮਰਾ ਨੇ ਸੰਘੀਲਣਾ ਤੁਹਾਨੂੰ।
ਉਹ ਕਹਿੰਦੇ ਵੀ ਜੇ ਐਮਰਜੈਂਸੀ ਤੁਸੀਂ ਕਿਤੇ ਨੂੰ ਚਲੇ ਵੀ ਗਏ ਤਾਂ 8 ਵੱਜ ਗਏ ਇੱਧਰ ਸਾਇਰਨ ਵੱਜ ਜਾਣਾ ਉਹ, ਤੁਸੀਂ ਗੱਡੀ ਸਾਈਡ ਪਰ ਲਾ ਕੇ ਬੰਦ ਕਰਕੇ ਖੜਾਉਣੀ ਹੈ।
ਗੱਡੀ ਸਾਈਡ ਪਰ ਖੜਾਉਣ, ਲਾਈਟਾਂ ਵੀ ਬੰਦ ਸਰ।
ਉੱਥੇ ਹੀ ਸੌਣਾ ਗੱਡੀ 'ਚ।
ਹਾਂ, 10 ਮਿੰਟ ਦਾ, 2 ਘੰਟੇ,
2 ਘੰਟੇ ਦਾ, 2 ਘੰਟੇ 10 2।
10 ਮਿੰਟ ਦਾ, 10 ਕੁ
10-15 ਮਿੰਟ ਦਾ,
ਅੱਛਾ ਅੱਛਾ।
ਮਿੰਟ ਦਾ।
10 ਕੁ ਮਿੰਟ ਦਾ ਉਹ।
ਹੂੰ
ਵੀ ਗੱਡੀ ਤੇ ਜਾਣੀ ਮੋਟਰਸਾਈਕਲ ਵੀ ਕੋਈ ਵੀ ਲਾਈਟ ਵਾਲਾ ਚੀਜ਼ ਉਹ ਬੰਦ ਕਰ ਇਹ ਗੱਲ ਸੁਣੀ।
ਹਾਂ, ਵੀ ਗੱਡੀ ਸਾਈਡ ਪਰ ਲਾ ਕੇ ਖੜਾ ਦਿਓ।
ਹਾਂ।
ਹੂੰ
ਉਹਨਾਂ ਨੇ ਸਾਈਡ ਲਾਈਟ ਗੱਲ ਦੇਖਣਾ, ਜਿਹੜੇ ਨਿਕਲਣਗੇ ਬਾਹਰ ਫਿਰ ਉਹਨਾਂ ਤੇ ਸ਼ਾਇਦ ਕਾਰਵਾਈ ਵੀ ਹੋ ਸਕਦੀ ਹੈ।
ਅੱਛਾ।
ਹੂੰ ਜਿਹੜੇ ਉਲੰਘਣਾ ਕਰਨਗੇ।
ਹਾਂਜੀ।
ਹੂੰ ਹੂੰ ਨਹੀਂ ਹੁਣ ਆਇਆ ਵੀ ਅਸ ਨੂੰ ਜਿਹੜੇ ਵਿਚਾਰਿਆਂ ਨੂੰ ਨਹੀਂ ਅਸ ਨੂੰ ਦੂਰ ਨੇੜੇ ਜਾਣਾ ਅਸ ਨੂੰ
ਨਹੀਂ, ਉਹ ਵੀ ਕਈ ਹੁਣ ਆਪਾਂ ਨੂੰ ਕਹਿਣਾ ਤੇ ਕਈਆਂ ਨੂੰ ਐਮਰਜੈਂਸੀ ਪੈ ਸਕਦੀ ਹੈ।
ਪੈ ਸਕਦੀ ਆ।
ਉਹ ਫਿਰ ਤਾਂ ਹੀ ਕਹਿੰਦੇ ਐਮਰਜੈਂਸੀ, ਐਮਰਜੈਂਸੀ ਵਾਸਤੇ ਹੀ ਕਿਹਾ ਉਹਨਾਂ ਨੇ।
ਐਮਰਜੈਂਸੀ ਬਹਾਨਾ ਬਾਤ ਤਾਂ ਕਰਿਆ ਬੰਦ।
ਉਹਨਾਂ ਨੇ ਕਿਹਾ ਤਾਂ ਵੀ 10 ਮਿੰਟ ਲਈ ਰੁਕਣਾ ਤੁਸੀਂ।
ਹਾਂ,
ਹਾਂ ਹਾਂ ਹਾਂ,
ਹੂੰ
ਉਹੀ ਗੱਲ ਆ,
ਇਹ ਗੱਲ ਹਾਂ।
ਨਹੀਂ, ਵੈਸੇ ਜਿਵੇਂ ਹਸਪੀਟਲਾਂ 'ਚ ਲਾਈਟਾਂ ਚੱਲਦੀਆਂ,
ਇਹ ਸਾਰੀਆਂ ਗੱਲ ਉਹ ਵੀ ਬੰਦ ਹੋਣੀਆਂ ਸਾਰੀਆਂ।
ਸਾਰਾ ਕੁਝ ਬੰਦ ਕਰਨਾ ਪੈਣਾ
ਹੁਣ ਤੂੰ ਮੇਰੀ ਗੱਲ ਸੁਣ, ਉੱਥੇ ਬੰਦਾ ਕਿਆ ਕਰਨ ਜਾਂਦਾ ਹੈ?
ਹਾਂ ਹਾਂ।
ਇਲਾਜ ਕਰਾਉਣ ਜਾਂਦਾ ਵੀ ਅਸੀਂ ਬਚ ਜਾਈਏ। ਬੰਦਾ ਮੰਨ ਲਾ ਵੀ ਮੈਂ ਸੀਰੀਅਸ ਬਿਮਾਰ ਹੈ, ਮੈਂ ਹਸਪਤਾਲ 'ਚ ਤਾਂ ਜਾਊਂਗਾ ਮੈਂ ਬਚ ਜਾਵਾਂ।
ਹੂੰ
ਜੇ ਉੱਥੇ ਲਾਈਟ ਬਲਦੀ ਹੋਈ, ਗੋਲਾ ਹੀ ਗਿਰ ਗਿਆ ਉੱਥੇ।
ਹੂੰ। ਹਾਂ।
ਫੇਰ।
ਫੇਰ ਕਿੱਥੇ ਬਚਣਾ?
ਵਾਹਿਗੁਰੂ ਨਾ ਲਿਆਵੇ ਇਹੋ ਜਿਹਾ ਟਾਈਮ ਯਾਰ।
ਹਾਂ,
ਵੀ ਕਿਸੇ ਦਾ ਦਿਲ ਘਟਣ ਲੱਗ ਗਿਆ, ਮੈਨੂੰ ਲੱਗਦਾ ਇਹਨੇ
ਮੈਂ ਤਾਂ ਮੈਂ ਨਹੀਂ,
ਵਿੱਕੀ ਦਾ ਪਹਿਲਾਂ
ਰੋਣ ਲੱਗ ਜਾਣਾ।
ਉਹ ਮੈਂ ਨਹੀਂ ਬਾਈ ਕਮਰੇ
ਝੱਟਾ ਲਾਉਣ ਲੱਗ ਜਾਣਾ।
ਰੋਣ ਲੱਗ ਗਿਆ ਵਿਚਾਰਾ।
ਦੇ ਬਾਹਰ ਬੂਰ ਜਾਣ। ਮੇਰੀ ਗੱਲ ਸੁਣ, ਮੈਨੂੰ ਤਾਂ ਡਰ ਲੱਗਦਾ, ਮੇਰਾ ਦਿਲ ਕੱਢਦਾ ਆਪਣਾ ਕੱਖ ਕੱਖ ਪਾ ਜਾ ਕੇ ਗੈਂ ਡੰਗਰ ਚੋ ਲਿਆ, ਜਾ ਭੱਜ ਜਾ, ਤੂੰ ਡਰਦੀ ਨਹੀਂ ਹੈਗੀ, ਜਾ।
ਮੈਂ ਨਹੀਂ ਡਰਦੀ। ਸੁਣਾ, ਮੈਂ ਨੀ ਡਰਦੀ, ਮਰਨਾ ਹੈ ਇੱਕ ਦਿਨ।
ਬਸ ਐਸ਼ ਕਰੋ।
ਖਾਓ ਪੀਓ ਐਸ਼ ਕਰੋ ਮਤਰੋ।
ਨਾ।
ਦਿਲ ਪਰ ਕਿਸੇ ਦਾ ਦਿਖਾਇਓ ਨਾ।
ਇਹ ਮੈਂ ਹੀ ਗਾਣਾ ਸ਼ੁਰੂ ਕਰਿਆ ਤਾਂ ਸਟਾਰਟਿੰਗ ਵਿੱਚ, ਇੱਕ ਐਂਡ ਵਿੱਚ ਹੀ ਨੇ ਖਤਮ ਕਰਤਾ।
ਤੇ ਫਿਰ ਉਹ ਬੰਦੇ ਕਰ ਦਿੰਦੇ, ਵੀਡੀਓ ਵੀ ਬੰਦ ਕਰ ਦਿੰਦੇ ਜੀ। ਮਿਲਦੇ ਕਿਸੇ ਅਗਲੇ ਬਲੌਗ 'ਚ।
ਹਾਂ, ਚਲੋ ਜੀ।
ਸਾਡੇ ਤਾਂ ਜੀ ਵਿਚਾਰ ਚਰਚਾ ਹਰ ਇੱਕ ਪਾਸੇ ਇਹੀ ਚੱਲਦੀ ਹੈ, ਇਹੋ ਜਿਹੀ ਗੱਲ ਨਹੀਂ।
ਨਹੀਂ
ਸਾਡਾ ਬਲੌਗ ਬਣ ਕੇ ਪੈ ਗਿਆ, ਮਤਲਬ ਵੀ ਇਹ ਗੱਲਾਂ ਦਾ ਨਹੀਂ, ਸਾਰੇ ਪੰਜਾਬ 'ਚ ਸਮਝ ਲਓ ਵੀ ਇੰਡੀਆ 'ਚ, ਉੱਧਰ ਪਾਕਿਸਤਾਨ 'ਚ ਵੀ ਵਿਚਾਰ ਚਰਚਾ ਚੱਲਦੀ ਵੀ ਜੇ ਜੰਗ ਚੱਲ ਗਈ ਤਾਂ ਕਿਆ ਹਾਲਾਤ ਹੋ ਜਾਣੇ, ਵੀ ਵਾਹਿਗੁਰੂ ਇਹੋ ਜਿਹਾ ਦਿਨ ਭਾਈ ਨਾ ਲਿਆਵੇ ਤਾਂ ਠੀਕ ਹੈ।
ਹੈ ਸਾਰੇ ਹੀ ਆ, ਸਾਰੇ ਹੀ ਆ, ਹੈ ਸਾਰੇ। ਹਾਂ ਹਾਂ। ਨਾ ਲਿਆਵੇ ਬਸ। ਹਾਂ
ਤੇ ਬਾਕੀ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ, ਬਸ ਬਸ।
ਹਾਂ, ਅਸਲ ਡੰਨ ਤਾਂ ਉਹਨਾਂ ਨੂੰ ਲੱਗਣਾ ਚਾਹੀਦਾ ਜਿਹੜੇ ਬੰਦਿਆਂ ਨੇ ਗਲਤੀ ਕਰੀ ਹੈ, ਪੁਲਵਾਮਾ 'ਚ ਅਟੈਕ ਕਰਿਆ।
ਗਲਤੀ ਕਰੀ ਆ, ਹਾਂ ਉਹੀ ਤਾਂ ਗੱਲ ਆ।
ਹਾਂ, ਤੇ ਭੁਗਤਣਾ ਸਾਰਿਆਂ ਨੂੰ ਪੈ ਰਿਹਾ।
ਪਰ ਸਾਰਿਆਂ ਨੂੰ ਪੈਂਦਾ।
ਹਾਂ, ਚਲੋ ਕੋਈ ਨਹੀਂ, ਮਹਾਰਾਜ ਭਾਈ ਸਭ ਨੂੰ ਸਮੱਤ ਬਖਸ਼ੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਸਭ ਨੂੰ ਚੜ੍ਹਦੀ ਕਲਾ 'ਚ।